V nine Canada ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ mandeep singh tut ਇੱਕ ਵਾਰੀ ਫੇਰ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ Punjabi Vox ਲੈ ਕੇ, ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ navkiran patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਮਨਦੀਪ।
ਬਹੁਤ ਸਾਰੀਆਂ ਖਾਸ ਖਬਰਾਂ ਨੇ ਅੱਜ ਦੇ ਪ੍ਰੋਗਰਾਮ ਵਿੱਚ, ਖਾਸ ਤੌਰ ਤੇ ਜੋ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਉਹਨਾਂ ਦਾ ਕਤਲ ਹੋਇਆ, ਉਸ ਮਾਮਲੇ 'ਚ ਕੀ ਅਪਡੇਟ ਆ ਰਹੀ ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਭਾਖੜਾ ਤੇ ਪੌਂਗ ਡੈਮ ਤੋਂ ਮੁੜ ਪਾਣੀ ਛੱਡਿਆ ਗਿਆ, ਦਰਿਆਵਾਂ 'ਚ ਪਾਣੀ ਵੱਧ ਗਿਆ ਤੇ ਡੈਮਾਂ 'ਚ ਪਾਣੀ ਘਟਿਆ, ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਹੁਣ ਬਹੁਤ ਸਾਰੇ ਉਮੀਦਵਾਰ ਸਾਹਮਣੇ ਆ ਚੁੱਕੇ ਨੇ, ਕਾਂਗਰਸ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਤੇ ਡੇਰਾ ਮੁਖੀ ਜਿਹੜੇ ਨੇ ਬਿਆਸ ਦੇ ਖਾਸ ਤੌਰ ਤੇ, ਉਹਨਾਂ ਨੇ ਹੁਣ ਬਲਜੀਤ ਸਿੰਘ ਦਾਦੂਵਾਲ ਨਾਲ ਮੁਲਾਕਾਤ ਕੀਤੀ ਆ। ਪਿਛਲੇ ਦਿਨਾਂ 'ਚ ਉਹਨਾਂ ਨੇ ਨਿਹੰਗ ਜਥੇਬੰਦੀਆਂ ਨਾਲ ਵੀ ਮੁਲਾਕਾਤ ਕੀਤੀ ਸੀ, ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦਰਸ਼ਕਾਂ ਨੂੰ ਅਪੀਲ ਹੈ ਜੀ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਪੱਤੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਇਸ ਵਕਤ ਚਰਚਾ ਚੱਲ ਰਹੀ ਆ ਜੋ ਸੁਖਵਿੰਦਰ ਸਿੰਘ ਕਲਕੱਤਾ ਹੋਣਾ ਦਾ ਕਤਲ ਹੋਇਆ, ਉਸ ਮਾਮਲੇ ਦੇ ਵਿੱਚ ਬਹੁਤ ਕੁਝ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ, ਬੜੇ ਉੱਥੇ ਪੋਲੀਟੀਕਲ ਲੀਡਰ ਵੀ ਪਹੁੰਚ ਰਹੇ ਨੇ ਔਰ ਖਾਸ ਤੌਰ ਤੇ ਉੱਥੋਂ ਦੇ ਜਿਹੜੇ ਐਮ ਐਲ ਏ ਨੇ ਉਗੋਕੇ ਸਾਹਿਬ, ਉਹਨਾਂ ਦਾ ਬਹੁਤ ਜ਼ਿਆਦਾ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਚਰਨਜੀਤ ਚੰਨੀ ਸਿੱਧੇ ਤੌਰ ਤੇ ਉਹਨਾਂ ਦਾ ਨਾਮ ਪਰਚੇ 'ਚ ਸ਼ਾਮਲ ਕਰਨ ਦੀ ਗੱਲ ਕਰ ਰਹੇ ਨੇ। ਸੋ ਇਹ ਦੱਸਿਓ ਇਸ ਵਕਤ ਇਹ ਮਾਮਲੇ ਦੀ ਕਿੱਥੋਂ ਤੱਕ ਪਹੁੰਚੀ ਆ, ਕਿਸ ਤਰੀਕੇ ਦੀ, ਕਿਉਂਕਿ ਪੁਲਿਸ ਨੇ ਕੁਝ ਗ੍ਰਿਫਤਾਰੀਆਂ ਵੀ ਕੀਤੀਆਂ, ਪੁਲਿਸ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ, ਪਰ ਹਾਲੇ ਵੀ ਇਹ ਮਾਮਲਾ ਸ਼ੱਕੀ ਜਾਪ ਰਿਹਾ।
ਦੇਖੋ ਮਨਦੀਪ ਜੀ, ਸੁਖਵਿੰਦਰ ਸਿੰਘ ਕਲਕੱਤਾ ਦੇ ਨਾਲ ਮੇਰਾ ਮਤਲਬ ਵਾਹ ਵਾਸਤਾ ਸੀ, ਮੈਂ ਉਹਨੂੰ ਬਹੁਤ ਸਮੇਂ ਤੋਂ ਜਾਣਦਾ। ਸਾਡੇ ਪਿੰਡਾਂ 'ਚ ਦਸ ਕਿਲੋਮੀਟਰ ਤੋਂ ਘੱਟ ਦਾ ਵਕਫਾ ਹੈ। ਛੈਣੇ ਪਿੰਡ ਦਾ ਇਹ ਨੌਜਵਾਨ ਜਿਹੜਾ ਹੈਗਾ ਉਹ ਆਪਣੇ ਪਿੰਡ ਦੇ ਲਈ ਬਹੁਤ ਜਦੋਜਹਿਦ ਕਰਦਾ ਸੀ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਕਿਸੇ ਪਿੰਡ 'ਚ ਅਜਿਹਾ ਪੰਚਾਇਤ ਘਰ ਨਹੀਂ ਹੋਣਾ ਜਿਹੋ ਜਿਹਾ ਪੰਚਾਇਤ ਘਰ ਛੈਣੇ ਪਿੰਡ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਹੋਰਾਂ ਨੇ ਆਪਣੀ ਟਰਮ ਦੇ ਵਿੱਚ ਜਿਹੜਾ ਬਣਾਇਆ ਗਾ। ਸੁਖਵਿੰਦਰ ਸਿੰਘ ਕਲਕੱਤਾ ਸੱਤਾ ਵਿਰੋਧੀ ਸੀ ਅੱਜ ਦੇ ਸਮੇਂ ਦੇ ਵਿੱਚ, ਜਿਹੜੀ ਮੌਜੂਦਾ ਸੱਤਾ ਹੈਗੀ। ਹਾਲਾਂਕਿ ਚਲੋ ਕਾਂਗਰਸ ਦੇ ਵੀ ਬਹੁਤ ਨੇੜੇ ਰਿਹਾ ਹੈਗਾ, ਉਹ ਅੱਜ ਕੱਲ੍ਹ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਦੇ ਬਹੁਤ ਨੇੜੇ ਸੀ, ਉਹਨੇ ਸਿਮਰਨਜੀਤ ਸਿੰਘ ਮਾਨ ਲਈ ਪ੍ਰਚਾਰ ਵੀ ਕੀਤਾ ਸੀਗਾ। ਲੇਕਿਨ ਪਿਛਲੇ ਸਮੇਂ ਦੇ ਵਿੱਚ ਚਰਚਾ ਜਿਹੜੀ ਛਿੜੀ ਸੀਗੀ, ਜਿਹੜੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਸਾਡੇ ਇੱਥੋਂ ਭਦੌੜ ਵਿਧਾਨ ਸਭਾ ਹਲਕੇ ਤੋਂ ਐਮਐਲਏ ਨੇ ਲਾਭ ਸਿੰਘ ਉਗੋਕੇ, ਜਦੋਂ ਮੁਹੱਲਾ ਕਲੀਨਿਕ, ਜਿਹਨੂੰ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਦਾ ਨਾਂ ਦਿੱਤਾ ਗਿਆ, ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਸੀ, ਤਾਂ ਉਸ ਵੇਲੇ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ ਦੇ ਨਾਲ ਸੁਖਵਿੰਦਰ ਸਿੰਘ ਕਲਕੱਤਾ ਦੀ ਕਿਸੇ ਵਿਸ਼ੇ ਦੇ ਉੱਤੇ ਜਿਰ੍ਹਾ ਹੋਈ। ਦੋਨਾਂ ਦੀ ਤਲਖੀ ਦੇ ਵਿੱਚ ਲਾਭ ਸਿੰਘ ਉਗੋਕੇ ਨੇ ਉਹਨੂੰ ਕਿਹਾ ਕਿ ਤੇਰੇ ਮਾਰ-ਮਾਰ ਲਫੇੜੇ ਤੇਰੇ ਵਰਗੇ ਅੰਦਰ ਕੀਤੇ ਹੁੰਦੇ। ਮਤਲਬ ਉਹ ਗੱਲ ਉਸ ਤੋਂ ਬਾਅਦ ਵੱਧਦੀ ਗਈ, ਵੱਧਦੀ ਗਈ, ਤਾਂ ਸੁਖਵਿੰਦਰ ਸਿੰਘ ਕਲਕੱਤਾ ਤੇ ਲਾਭ ਸਿੰਘ ਉਗੋਕੇ ਦਾ ਵਿਵਾਦ ਆ ਜਿਹੜਾ, ਮਤਲਬ ਉਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਭਖਿਆ ਆ ਰਿਹਾ ਸੀਗਾ। ਅਜਿਹੇ ਦੇ ਵਿੱਚ Sukhwinder Singh Kalkatta social media influencer ਦੇ ਤੌਰ ਦੇ ਉੱਤੇ ਵੀ ਵਿਚਰ ਰਿਹਾ ਸੀਗਾ। ਸੋਸ਼ਲ ਮੀਡੀਆ ਦੇ ਉੱਤੇ ਉਹ ਲਾਈਵ ਹੋ ਜਾਂਦਾ ਸੀ ਬਹੁਤ ਸਾਰੇ ਮਸਲਿਆਂ ਤੇ, ਬਹੁਤ ਸਾਰੇ ਮਸਲਿਆਂ ਤੇ ਉਹ ਸਵਾਲ ਉਠਾਉਂਦਾ ਸੀਗਾ। ਪਿਛ ਜਦੋਂ ਦੋ ਦਿਨ ਪਹਿਲਾਂ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੁੰਦਾ ਹੈ, ਉਹ ਸਹਿਣਾ ਬੱਸ ਅੱਡੇ ਦੇ ਉੱਤੇ ਇੱਕ ਦੁਕਾਨ ਦੇ ਵਿੱਚ ਬੈਠਾ, ਉਹਦਾ ਨਾੜਲਾ ਸਹਿਯੋਗੀ ਜਿਹੜਾ ਨੇੜਲਾ ਹਰਜਿੰਦਰ ਸਿੰਘ ਜਿੰਦਰ, ਦੋ ਕਿਲੋਮੀਟਰ ਦੇ ਵਕਫੇ ਤੇ ਜਿੰਦਰ ਦਾ ਪਿੰਡ ਹੈ ਗਿੱਲ ਕੋਠੇ। ਛੈਣਿਆਂ ਤੋਂ ਜੋ ਪੱਖੋ ਕੈਂਚੀਆਂ ਤੋਂ ਛੈਣੇ ਨੂੰ ਜਾਂਦੇ ਆ ਅਹ ਭਦੌੜ ਵਾਲੇ ਰਾਹ ਦੇ ਉੱਤੇ, ਤਾਂ ਪਹਿਲਾਂ ਗਿੱਲ ਕੋਠੇ ਆਉਂਦਾ, ਦੋ ਕਿਲੋਮੀਟਰ ਗਾਂਹ ਛੈਣਾ ਆਉਂਦਾ।
ਜੀ
ਉਹ ਹਰਜਿੰਦਰ ਸਿੰਘ ਜਿੰਦਰ ਉਹਦੇ ਗੋਲੀਆਂ ਦੋ ਮਾਰਦਾ। ਇਹ ਮੰਗ ਕਰ ਰਹੇ ਨੇ ਬਾਰ-ਬਾਰ ਕਿ ਅਸਲੀ ਕਾਤਲ ਨੇ ਜਿਹੜੇ ਉਹ ਫੜੇ ਜਾਣ। ਔਰ ਇਹ ਸਾਰੇ ਵਿਸ਼ੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਵੀ ਇੱਥੇ ਪਹੁੰਚੇ ਕੱਲ ਔਰ ਉਹਨਾਂ ਨੇ ਸੀਬੀਆਈ ਜਾਂਚ ਦੀ ਮੰਗ ਆ ਗਈ ਜਿਹੜੀ ਉਹ ਕੀਤੀ ਆ। ਚਰਨਜੀਤ ਸਿੰਘ ਚੰਨੀ ਦੇ ਨਾਲ ਸੁਖਵਿੰਦਰ ਸਿੰਘ ਕਲਕੱਤਾ ਦਾ ਭਰਾ ਔਰ ਭੈਣ ਦੋਨੇ ਖੜੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ। ਉੱਥੇ ਚੰਨੀ ਹੋਰੀ ਕਹਿੰਦੇ ਨੇ ਵੀ ਪਰਿਵਾਰ ਤੇ ਦਬਾਅ ਬਣਾਇਆ ਗਿਆ ਵੀ ਤੁਸੀਂ ਜੇ ਲਾਭ ਸਿੰਘ ਉਗੋਕੇ ਦਾ ਨਾਂ ਐਫ ਆਈ ਆਰ ਚ ਲਿਖਾਇਆ ਐਮ ਐਲ ਏ ਦਾ ਤਾਂ ਕੇਸ ਕਮਜ਼ੋਰ ਹੋ ਜੂ। ਉਹ ਕਹਿੰਦੇ ਵੀ ਹੁਣ ਵੀ ਅਸੀਂ ਮੰਗ ਕਰਦੇ ਹਾਂ ਇੱਕ ਸੌ ਵੀਹ ਬੀ ਤਹਿਤ ਕਿ ਉਹਨੂੰ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾਵੇ ਔਰ ਇਹ ਮਸਲੇ ਦੀ ਸੀਬੀਆਈ ਇਨਕੁਆਇਰੀ ਦੀ ਮੰਗ ਕਰਦੇ ਹਾਂ। ਉਸ ਤੋਂ ਬਾਅਦ ਇਹ ਮਸਲਾ ਪੂਰਾ ਭਖਦਾ ਹੈ। ਸਿਮਰਨਜੀਤ ਸਿੰਘ ਮਾਨ ਦੇ ਬੇਟੇ ਮਾਨ ਸਿੰਘ ਮਾਨ ਵੀ ਕੱਲ ਪਹੁੰਚਦੇ ਨੇ, ਜਿੰਨੇ ਸੋਸ਼ਲ ਮੀਡੀਆ ਦੇ ਮਤਲਬ ਚਰਚਿਤ ਵਿਅਕਤੀ ਨੇ, ਉਹ ਸਾਰੇ ਛੈਣਾ ਪਿੰਡ ਦੇ ਇਸ ਧਰਨੇ ਦੇ ਵਿੱਚ ਪਹੁੰਚਦੇ ਨੇ। ਲੋਕ ਅਜੇ ਪ੍ਰੋਟੈਸਟ ਕਰ ਰਹੇ ਨੇ। ਲੋਕਾਂ ਦੀ ਮੰਗ ਹੈ ਕਿ ਇਸ ਕੇਸ ਦੇ ਵਿੱਚ ਇਨਕੁਆਇਰੀ ਕਰਕੇ ਜਿਹੜੇ ਹੋਰ ਬੈਕ ਦੇ ਉੱਤੇ ਵਿਅਕਤੀ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ। ਪੁਲਿਸ ਨੇ ਤਿੰਨ ਗ੍ਰਿਫਤਾਰੀਆਂ ਜਿਹੜੀਆਂ ਦੱਸੀਆਂ ਨੇ। ਕੱਲ ਜਿਹੜੇ ਪਟਿਆਲਾ ਰੇਂਜ ਦੇ ਡੀਆਈਜੀ ਨੇ ਕੁਲਦੀਪ ਸਿੰਘ ਚਾਹਲ, ਉਹਨਾਂ ਨੇ ਬਰਨਾਲੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਦੇਖੋ ਜੀ, ਇੱਕ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹਦਾ ਹਥਿਆਰ ਜਮ੍ਹਾਂ ਕਰਾ ਲਿਆ, ਉਹ ਕੋਈ ਗੱਲ ਨਹੀਂ ਹੈ। ਕਹਿੰਦੇ ਉਹਨੇ ਹਥਿਆਰ ਵੇਚਿਆ ਹੈਗਾ, ਐਨ ਓ ਸੀ ਲਈ ਹੈਗੀ, ਉਹ ਹੋਰ ਹਥਿਆਰ ਲੈਣਾ ਚਾਹੁੰਦਾ ਸੀ। ਮਤਲਬ ਇਹ ਗੱਲ ਜਿਹੜੀ ਆ ਉਹ ਜੱਚਦੀ ਨਹੀਂ ਜਿਹੜੀ ਡੀਆਈਜੀ ਸਾਹਿਬ ਨੇ ਕਹੀ ਆ। ਫਿਰ ਜੇ ਇਹੀ ਜੀ ਗੱਲ ਸੀ ਤਾਂ ਉਹ ਕਿਉਂ ਉਦੋਂ ਦਾ ਕਹਿ ਰਿਹਾ ਸੀਗਾ ਕਿ ਮੇਰਾ ਹਥਿਆਰ ਲੈ ਲਿਆ ਇਹਨਾਂ ਨੇ, ਮੇਰਾ ਹਥਿਆਰ ਜਮ੍ਹਾਂ ਕਰਵਾ ਲਿਆ। ਸੈਕਿੰਡ ਗੱਲ, ਮਤਲਬ ਪੁਲਿਸ ਨੇ ਦਾਅਵਾ ਕੀਤਾ ਵੀ ਅਸੀਂ ਤਿੰਨ ਜਣੇ ਇਹ ਚ ਫੜੇ ਨੇ। ਇੱਕ ਤਾਂ ਜਿਹੜਾ ਹਰਜਿੰਦਰ ਸਿੰਘ ਜਿੰਦਰ ਗਿੱਲ ਕੋਠਿਆਂ ਦਾ, ਜਿਹੜਾ ਉਹਦੇ ਗੋਲੀਆਂ ਮਾਰ ਕੇ ਭੱਜਿਆ ਸੀ, ਦੋ ਛੈਣੇ ਪਿੰਡ ਦੇ ਨੇ। ਉਹ ਜਿਹੜੇ ਛੈਣੇ ਪਿੰਡ ਦੇ ਨੇ ਮਤਲਬ ਉਹ ਵੀ ਕੋਈ ਬਹੁਤੇ ਵੱਡੇ ਲੀਡਰ ਨਹੀਂ ਹੈਗੇ। ਹਾਂ, ਮਤਲਬ ਪਿੰਡ ਪੱਧਰ ਦੇ ਉੱਤੇ ਜਿਹੜੇ ਨੇ ਉਹ ਹੋਰ ਗਰੁੱਪ ਦੇ ਵਿੱਚ ਵਿਚਰਦੇ ਸੀਗੇ। ਚਲੋ ਉਹਨਾਂ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਲੋਕ ਜਿਹੜੇ ਸੈਟੀਸਫਾਈਡ ਨਹੀਂ ਹੈਗੇ ਤਿੰਨ ਗ੍ਰਿਫਤਾਰੀਆਂ ਤੋਂ। ਲੋਕ ਮੰਗ ਕਰ ਰਹੇ ਆ ਕਿ ਇਸ ਕੇਸ ਦੀ ਜਾਂਚ ਕਰਕੇ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣ। ਹੁਣ ਇਹ ਮਸਲਾ ਗਾ ਜਿਹੜਾ ਕਾਫੀ ਭਖਿਆ ਹੋਇਆ, ਕਿਉਂਕਿ ਮਸਲੇ ਦੀ ਇੱਕ ਤਾਰ ਜੁੜਦੀ ਆ।
ਜੀ
ਤਾਰ ਇਸ ਰੂਪ ਦੇ ਵਿੱਚ ਜੁੜਦੀ ਆ ਵੀ ਕੱਲ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਵੀ ਧਰਨੇ 'ਚ ਆਏ। ਉਹਨਾਂ ਨੇ ਮਤਲਬ ਤਾਰ ਇਸ ਰੂਪ ਦੇ ਵਿੱਚ ਜੋੜੀ ਵੀ ਸਿੱਧੂ ਮੂਸੇਵਾਲਾ ਤੋਂ ਵੀ ਸਿਕਿਉਰਿਟੀ ਵਾਪਸ ਲਈ ਗਈ ਔਰ ਉਦੋਂ ਬਾਅਦ ਉਹਦਾ ਗੈਂਗਸਟਰਾਂ ਵੱਲੋਂ ਕਤਲ ਹੁੰਦਾ ਕਿਉਂਕਿ ਉਹ ਸਰਕਾਰ ਦੇ ਖਿਲਾਫ ਬੋਲਦਾ ਸੀਗਾ। ਔਰ ਹੁਣ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਦੇ ਨਾਲ ਇਵੇਂ ਹੋਇਆ, ਮਤਲਬ ਇਦੋਂ ਪਹਿਲਾਂ ਸੰਦੀਪ ਨੰਗਲ ਅੰਬੀਆਂ ਦਾ ਕਤਲ ਦੀ ਚਰਚਾ ਵੀ ਕੱਲ ਛਿੜੀ ਹੋਈ ਸੀ। ਸੋ ਸੋਸ਼ਲ ਮੀਡੀਆ ਖੋਲ ਕੇ ਦੇਖੋ ਤੁਸੀਂ, ਚਾਰੇ ਪਾਸੇ ਸੁਖਵਿੰਦਰ ਸਿੰਘ ਕਲਕੱਤਾ ਦੇ ਕਤਲ ਦੀ ਚਰਚਾ ਹੈ। ਲੇਕਿਨ ਸਰਕਾਰ ਕਿਉਂ ਨਹੀਂ ਫਿਰ ਇਸ ਵਿਸ਼ੇ ਦੇ ਉੱਤੇ ਇਨਕੁਆਇਰੀ ਬਿਠਾਉਂਦੀ?
ਬਣਦਾ ਇਹ ਹੈ ਕਿ ਲੋਕਾਂ ਦੇ ਜਿਹੜੇ ਮਤਲਬ ਚਰਚਾ ਹੈ, ਜੋ ਲੋਕ ਚਾਹੁੰਦੇ ਨੇ ਇਸ ਵਿਸ਼ੇ ਦੇ ਉੱਤੇ ਇਨਕੁਆਇਰੀ ਬੈਠੇ, ਇੱਕ ਜੁਡੀਸ਼ੀਅਲ ਇਨਕੁਆਇਰੀ ਬੈਠੇ, ਜੁਡੀਸ਼ੀਅਲ ਨਹੀਂ ਤਾਂ ਕੋਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਪੁਲਿਸ ਬਣਾਵੇ ਔਰ ਉਹ ਟੀਮ ਉਸ ਤੋਂ ਬਾਅਦ ਇਨਕੁਆਇਰੀ ਕਰੇ ਸਾਰੇ ਕੇਸ ਦੀ। ਅਦਰਵਾਈਜ਼ ਮਤਲਬ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਇਸ ਵਿਸ਼ੇ ਦੇ ਉੱਤੇ ਚੱਲ ਰਹੀ ਆ, ਉਹਦੇ ਨਾਲ ਲੋਕਾਂ ਦੇ ਵਿੱਚ ਗੁੱਸਾ, ਰੋਸ ਹੋਰ ਵੱਧ ਰਿਹਾ ਹੈਗਾ। ਔਰ ਜੇ ਸੁਖਵਿੰਦਰ ਸਿੰਘ ਕਲਕੱਤਾ ਦੇ ਪੱਖ ਦੇ ਵਿੱਚ ਨੇ ਲੋਕ, ਤਾਂਹੀਓ ਮਤਲਬ ਪ੍ਰੋਟੈਸਟ ਚੱਲ ਰਿਹਾ ਨਾ ਬਰਨਾਲਾ ਬਾਜਾਖਾਨਾ ਰੋਡ ਦੇ ਉੱਪਰ ਬਲੌਕ ਕਰਕੇ ਦੋ ਦਿਨ। ਜੇ ਇਹਦੇ ਪੱਖ 'ਚ ਨੇ ਤਾਂਹੀਓ ਅਗਲਿਆਂ ਨੇ ਮਤਲਬ ਉਹਦੀ ਗੱਡੀ ਭੰਨੀ, ਭੱਜੇ ਜਾਂਦੇ ਦੀ ਇੱਟਾਂ ਮਾਰੀਆਂ, ਨਹੀਂ ਤਾਂ ਮਤਲਬ ਗੋ ਚੱਲਦੀਆਂ ਗੋਲੀਆਂ ਦੇ ਵਿੱਚ ਅਗਲਾ ਪਾਸੇ ਪਾਸਾ ਵੱਟਣ ਦੀ ਲੋਕ ਗੱਲ ਕਰਦੇ ਨੇ।
ਜੀ
ਉਹ ਸਰਕਾਰ ਇਹ ਸਾਰੀ ਚੀਜ਼ ਨੂੰ ਸਮਝਣ ਤੋਂ ਅਸਮਰੱਥ ਹੈ। ਦੂਸਰਾ, ਲਾ ਐਂਡ ਆਰਡਰ ਜਿਸ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਖਰਾਬ ਹੋ ਰਿਹਾ, ਜਿਸ ਰੂਪ 'ਚ ਕਤਲ ਹੋ ਰਹੇ ਨੇ, ਜਿਸ ਰੂਪ ਦੇ ਵਿੱਚ ਆਏ ਦਿਨ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹ ਸਵਾਲ ਖੜੇ ਕਰਦੀਆਂ ਪੰਜਾਬ ਦੀ ਮੌਜੂਦਾ ਸਥਿਤੀ ਦੇ ਉੱਤੇ ਕਿ ਪੰਜਾਬ 'ਚ ਹੋ ਕੀ ਰਿਹਾ, ਪੰਜਾਬ 'ਚ ਚੱਲ ਕੀ ਰਿਹਾ, ਇਹ ਗੰਭੀਰ ਸਵਾਲ ਨੇ। ਜੀ ਮਨਦੀਪ ਜੀ।
ਬਿਲਕੁਲ ਜੀ, ਲਗਾਤਾਰ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਹਰ ਵਾਰਦਾਤ ਤੋਂ ਬਾਅਦ ਇਹ ਸਵਾਲ ਪੁੱਛੇ ਜਾਂਦੇ ਨੇ ਜੋ ਤੁਸੀਂ ਪੁੱਛ ਰਹੇ ਹੋ ਪੱਤੀ ਸਾਹਿਬ। ਸੋ ਦੇਖਦੇ ਹਾਂ, ਔਰ ਖਾਸ ਤੌਰ ਤੇ ਪਿਛਲੇ ਕੁਝ ਕੁ ਸਾਲਾਂ ਤੋਂ ਤਾਂ ਬਹੁਤ ਜ਼ਿਆਦਾ ਇਸ ਤਰੀਕੇ ਨਾਲ ਵਾਰਦਾਤਾਂ 'ਚ ਵਾਧਾ ਹੋਇਆ, ਜੋ ਚਿੰਤਾ ਦਾ ਵਿਸ਼ਾ ਨੇ। ਪੱਤੀ ਸਾਹਿਬ, ਹੜ੍ਹਾਂ ਨੂੰ ਲੈ ਕੇ ਦੁਬਾਰਾ ਚਿੰਤਾ ਪੈਦਾ ਹੋ ਰਹੀ ਆ, ਸੋ ਇਹ ਦੱਸਿਓ ਵੀ ਕਿਸ ਤਰੀਕੇ ਦੇ ਹਾਲਾਤ ਨੇ, ਤੇ ਕਿਉਂਕਿ ਮੈਂ ਇਹ ਵੀ ਦੇਖ ਰਿਹਾ ਕਿ ਬਹੁਤ ਸਾਰੇ ਇਲਾਕਿਆਂ 'ਚ ਪੰਜਾਬ 'ਚ ਵੀ ਮੀਂਹ ਪੈ ਰਹੇ ਨੇ। ਕੱਲ੍ਹ ਵੀ ਜਲੰਧਰ ਦੇ ਕੁਝ ਪਿੰਡਾਂ 'ਚ ਭਾਰੀ ਮੀਂਹ ਪਿਆ ਤੇ ਹੋਰ ਕਈ ਥਾਵਾਂ ਤੇ ਵੀ ਮੀਂਹ ਦੱਸਿਆ, ਤੇ ਮੀਂਹ ਦੱਸਿਆ ਵੀ ਹੋਇਆ, ਤੇ ਪਹਾੜਾਂ 'ਚ ਤਾਂ ਮੀਂਹ ਹੱਲੇ ਪੈ ਰਹੇ ਨੇ, ਪਿੱਛੋਂ ਪਾਣੀ ਆ ਰਿਹਾ, ਡੈਮਾਂ 'ਚੋਂ ਵੀ ਪਾਣੀ ਛੱਡਿਆ ਗਿਆ। ਸੋ ਇਹ ਦੱਸਿਓ ਹਾਲਾਤ ਕੀ ਨੇ ਤੇ ਕੀ ਕੋਈ ਚਿੰਤਾ ਦਾ ਹੁਣ ਇਸ ਵਕਤ, ਕਿਉਂਕਿ ਪਹਿਲਾਂ ਹੀ ਬਹੁਤ ਨੁਕਸਾਨ ਹੋ ਚੁੱਕਾ, ਹੁਣ ਦੁਬਾਰਾ ਕੋਈ ਚਿੰਤਾ ਦੀ ਗੱਲ ਹੈ ਹੜ੍ਹਾਂ ਨੂੰ ਲੈ ਕੇ?
ਦੇਖੋ ਜੀ, ਪੰਜ, ਛੇ, ਸੱਤ ਤਿੰਨ ਤਰੀਕਾਂ ਦੇ ਵਿੱਚ ਆਪਣੇ ਪੰਜਾਬ ਹਿਮਾਚਲ 'ਚ ਮੀਂਹ ਭਾਰੀ ਦੱਸਿਆ ਗਿਆ। ਪੰਜ ਤਰੀਕ ਲੰਘ ਗਈ, ਛੇ ਚੱਲ ਰਹੀ ਆ, ਸੱਤ ਕੱਲ੍ਹ ਨੂੰ ਹੈ। ਕੱਲ੍ਹ ਤੱਕ ਅਜੇ ਮਤਲਬ ਜਿਹੜੀ ਹੈਗੀ ਉਹ ਡਰ ਸਹਿਮ ਬਣਿਆ ਹੋਇਆ। ਸੈਕੰਡਲੀ, ਇਸ ਵਾਰ ਡੈਮਾਂ 'ਚੋਂ ਪਾਣੀ ਜਦੋਂ ਛੱਡਿਆ ਗਿਆ, ਪਹਿਲਾਂ ਰਣਜੀਤ ਸਾਗਰ ਡੈਮ 'ਚੋਂ ਪਾਣੀ ਛੱਡਿਆ ਗਿਆ, ਰਾਵੀ ਦੇ ਵਿੱਚ ਪਾਣੀ ਪਾਣੀ ਹੋ ਗਿਆ। ਉਦੋਂ ਬਾਅਦ ਭਾਖੜਾ ਬਿਆਸ ਤੋਂ ਪਾਣੀ ਛੱਡਿਆ ਗਿਆ ਔਰ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ, ਜਿਹਦੇ ਕਰਕੇ ਸਤਲੁਜ ਤੇ ਬਿਆਸ 'ਚ ਵੀ ਪਾਣੀ ਪਾਣੀ ਹੋ ਗਿਆ। ਕਈ ਪਿੰਡਾਂ ਦੇ ਖੇਤਾਂ ਦੇ ਵਿੱਚ ਪਾਣੀ ਜਾ ਵੜਿਆ ਜੀ, ਬਹੁਤ ਮਾਰ ਕਿਸਾਨਾਂ ਨੂੰ ਦੁਬਾਰੇ ਪਈ ਆ, ਪੁੱਤਾਂ ਵਾਂਗ ਪਾਲੀਆਂ ਹੋਈਆਂ ਫਸਲਾਂ ਨੇ ਜਿਹੜੀਆਂ ਉਹ ਦੁਬਾਰੇ ਪਾਣੀ 'ਚ ਡੁੱਬਦੀਆਂ ਨਜ਼ਰ ਆ ਰਹੀਆਂ ਨੇ। ਹਜੇ ਪਹਿਲਾਂ ਵਾਲੀ ਮਤਲਬ ਸਥਿਤੀ 'ਚੋਂ ਲੋਕ ਨਿਕਲ ਰਹੇ ਸੀ ਕਿ ਦੁਬਾਰੇ ਪਾਣੀ ਜਾ ਚੜਿਆ ਖੇਤਾਂ ਦੇ ਵਿੱਚ। ਔਰ ਹੁਣ ਤਾਂ ਸਥਿਤੀ ਇਹ ਹੈ ਨਾ ਵੀ ਝੋਨੇ ਦੀ ਫਸਲ ਤਾਂ ਕੰਬਾਈਨਾਂ ਚੱਲ ਰਹੀਆਂ ਨੇ, ਪੱਕੀ ਹੋਈ ਆ ਬਹੁਤ ਥਾਵਾਂ ਤੇ, ਜਿੱਥੇ ਨਹੀਂ ਪੱਕੀ ਉੱਥੇ ਦਸਾਂ ਦਿਨਾਂ 'ਚ ਪੱਕਣ ਵਾਲੀ ਆ। ਪੱਕੀ ਹੋਈ ਫਸਲ ਜਦੋਂ ਪਾਣੀ 'ਚ ਡੁੱਬਦੀ ਆ ਤਾਂ ਮਤਲਬ ਨੁਕਸਾਨ ਬਹੁਤ ਵੱਡੀ ਪੱਧਰ ਦੇ ਉੱਤੇ ਹੁੰਦਾ। ਸੋ ਇਹ ਐਤਕੀ ਵਾਲਾ ਪਾਣੀ ਜਿਹੜਾ ਖੇਤਾਂ 'ਚ ਜਾ ਰਿਹਾ ਪਹਿਲਾਂ ਨਾਲੋਂ ਵੀ ਭਿਆਨਕ ਨੁਕਸਾਨ ਕਰ ਰਿਹਾ। ਸੋ ਲੋਕਾਂ ਦੇ ਵਿੱਚ ਡਰ ਤੇ ਸਹਿਮ ਬਣਿਆ ਹੋਇਆ। ਸੈਕੰਡਲੀ ਇਹ ਵੀ ਇਸ ਵਾਰ ਡੈਮਾਂ 'ਚ ਪਾਣੀ ਘੱਟ ਆ, ਦਰਿਆਵਾਂ 'ਚ ਵੱਧ ਆ ਕੱਲ੍ਹ ਦਾ, ਇਹ ਇਹ ਫੈਕਟ ਹੈ। ਔਰ ਡੈਮ ਮਤਲਬ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਦੁੱਧ ਦਾ ਫੂਕਿਆ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਪੀਂਦਾ, ਐਤਕੀ ਡੈਮਾਂ 'ਚੋਂ ਪਾਣੀ ਜਿਹੜਾ ਅਗੇਤਾ ਛੱਡਿਆ ਗਿਆ ਹੈਗਾ। ਦੂਸਰਾ ਇਹ ਹੈ ਜੀ, ਇਹ ਮਸਲਾ ਹੁਣ ਹੋਰ ਵੀ ਵੱਡੀ ਪੱਧਰ ਤੇ ਅਗਰ ਤੁਸੀਂ ਨੈਸ਼ਨਲ ਲੈਵਲ ਦੇ ਉੱਤੇ ਦੇਖੋ, ਦਾਰਜੀਲਿੰਗ ਦੇ ਵਿੱਚ ਪਹਾੜ ਦਾਰਜੀਲਿੰਗ ਦੇ ਵਿੱਚ ਪਹਾੜ ਡਿੱਗੇ ਨੇ ਮੀਂਹ ਦੇ ਨਾਲ, ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋਇਆ। ਨੇਪਾਲ ਦੇ ਵਿੱਚ ਮਤਲਬ ਦਰਜਨਾਂ ਮੌਤਾਂ ਹੋ ਰਹੀਆਂ ਨੇ ਆਹ ਦਿਨਾਂ 'ਚ ਜਦੋਂ ਆਪਾਂ ਗੱਲ ਕਰ ਰਹੇ ਹਾਂ ਹੜ੍ਹਾਂ ਦੇ ਨਾਲ, ਮੀਂਹ ਦੇ ਨਾਲ।
ਜੀ
ਸੋ ਇਹ ਗਲੋਬਲ ਵਾਰਮਿੰਗ ਦਾ ਅਸਰ ਹੈ ਜਾਂ ਟੈਂਪਰੇਚਰ ਕਿਉਂ ਵੱਧ ਰਿਹਾ ਹੈ, ਪੋਲਿਊਸ਼ਨ ਦਾ ਅਸਰ ਹੈ, ਜਾਂ ਕੁਦਰਤ ਦੇ ਨਾਲ ਸਾਡੀ ਕੀਤੀ ਹੋਈ ਛੇੜਛਾੜ ਦਾ ਅਸਰ ਹੈ, ਜਾਂ ਅਸੀਂ ਜਿਵੇਂ ਕੁਦਰਤ ਨੂੰ ਟਿੱਚ ਜਾਣਦੇ ਹਾਂ, ਜਿਹੜਾ ਸੋ ਕਾਲਡ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਕੁਦਰਤ ਨਾਲ ਕੀਤਾ ਹੋਇਆ ਖਿਲਵਾੜ ਆ, ਉਹਦਾ ਅਸਰ ਹੈ ਕਿ ਅੱਜ ਇਹ ਵਰਤਾਰਾ ਗਾ ਜਿਹੜਾ ਉਹ ਵਰਤਾਰਾ ਵੱਡੀ ਪੱਧਰ ਤੇ ਨਜ਼ਰ ਆ ਰਿਹਾ। ਚਾਹੇ ਤੁਸੀਂ ਨੇਪਾਲ ਦੇਖੋ, ਉੱਤਰਾਖੰਡ ਦੇਖੋ, ਦਾਰਜੀਲਿੰਗ ਦੀਆਂ ਪਹਾੜੀਆਂ ਦੇਖੋ, ਚਾਹੇ ਤੁਸੀਂ ਹਿਮਾਚਲ ਪ੍ਰਦੇਸ਼ ਦੇਖੋ, ਚਾਹੇ ਤੁਸੀਂ ਮਤਲਬ ਪੰਜਾਬ ਦੇ ਇਹ ਹੜ੍ਹ ਪ੍ਰਭਾਵਿਤ ਖੇਤਰ ਦੇਖੋ।
ਜੀ
ਹਾਂ, ਇੰਨਾ ਕੁ ਫਰਕ ਹੈਗਾ ਗਾ ਕਿ ਪਹਾੜੀ ਸੂਬਿਆਂ ਦੇ ਵਿੱਚ ਕੁਦਰਤ ਵੱਧ ਨੁਕਸਾਨ ਕਰਦੀ ਆ, ਲੇਕਿਨ ਸਾਡੇ ਇੱਥੇ ਜਿਵੇਂ ਮੈਨ ਮੇਡ ਕਹਿੰਦੇ ਸੀਗੇ, ਸਾਡੇ ਇੱਥੇ ਸਰਕਾਰਾਂ ਦੀਆਂ ਅਣਗਹਿਲੀਆਂ ਪੰਜਾਬ 'ਚ, ਸਰਕਾਰਾਂ ਦੀਆਂ ਲਾਪਰਵਾਹੀਆਂ ਔਰ ਸਰਕਾਰਾਂ ਦੀ ਮਿਸਮੈਨੇਜਮੈਂਟ ਹੈਗੀ ਜਿਹੜੀ, ਉਹ ਵੱਧ ਨੁਕਸਾਨ ਕਰਦੀ ਆ ਪੰਜਾਬ 'ਚ। ਜੀ
ਜੀ ਬਿਲਕੁਲ ਜੀ, ਇਹ ਤਾਂ ਹੈਗਾ ਹੀ ਆ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਸ ਤਰੀਕੇ ਦਾ ਵਿਕਾਸ ਦੇ ਨਾਂ ਤੇ ਜੋ ਕੁਛ ਪਹਾੜੀ ਇਲਾਕਿਆਂ 'ਚ ਹੋ ਰਿਹਾ, ਪਹਾੜਾਂ ਨਾਲ ਹੋ ਰਿਹਾ, ਉਹ ਦੇਖਿਆ ਸੀ ਪਿਛਲੇ ਸਾਲ ਇੱਕ ਜਿਹੜਾ ਸ਼ਹਿਰ ਉਹ ਪੂਰਾ ਧੱਸਣ ਦੀ ਨੌਬਤ ਆ ਗਈ ਸੀਗੀ। ਸੋ ਹੁਣ ਵੀ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਈ ਥਾਵਾਂ ਤੇ। ਸੋ ਪੱਤੀ ਸਾਹਿਬ, ਆਪਾਂ ਹਾਲੇ ਹੋਰ ਵੀ ਖਬਰਾਂ ਤੇ ਗੱਲਬਾਤ ਕਰਨੀ, ਜਿਸ 'ਚ ਡੇਰਾ ਮੁਖੀ ਇੱਕ ਵਾਰੀ ਫੇਰ ਉਹ ਮੀਟਿੰਗ ਲਈ ਨਿਕਲੇ ਨੇ, ਤੇ ਆਪਾਂ ਤਰਨਤਾਰਨ ਜਿਮਨੀ ਚੋਣ ਦੀ ਹਾਲੇ ਵੀ ਗੱਲ ਕਰਨੀ ਵੀ ਉਹ ਵੀ ਭਖ ਗਈ ਆ। ਪਰ ਉਸ ਤੋਂ ਪਹਿਲਾਂ ਆਪਾਂ ਰਾਜ ਸਭਾ ਦੀ ਗੱਲ ਕਰ ਲਈਏ। ਰਾਜ ਸਭਾ 'ਚ ਬੜੀ ਚਰਚਾ ਸੀ ਜਦੋਂ ਸੰਜੀਵ ਹੋਣਾ ਕੋਲੋਂ, ਜਿਨ੍ਹਾਂ ਤੋਂ ਹੁਣ ਲੁਧਿਆਣੇ ਦੀ ਜਿਮਨੀ ਚੋਣ ਜਿਤਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਉਹਨਾਂ ਨੇ ਜਦੋਂ ਅਸਤੀਫਾ ਦਿੱਤਾ ਸੀ ਤਾਂ ਸਿੱਧੀ ਚਰਚਾ ਇਹੀ ਚੱਲ ਰਹੀ ਸੀ ਵੀ ਕੇਜਰੀਵਾਲ ਸਾਹਿਬ ਜਾਣਗੇ, ਪਰ ਕੇਜਰੀ ਸਾਹਿਬ ਨੇ ਤਾਂ ਵਾਲ ਨੇ ਤਾਂ ਹੁਣ ਆਪਣੀ ਪਾਰਟੀ ਨੂੰ ਆਪ ਹੀ ਕੀ ਦੇਣਾ ਸੀ। ਸੋ ਇਹ ਵੀ ਇੱਕ ਗੱਲ ਸੋਚਣ ਵਾਲੀ ਸੀਗੀ, ਕਿਉਂਕਿ ਜਿਸ ਤਰੀਕੇ ਦਾ ਟ੍ਰੈਂਡ ਆਪ 'ਚ ਰਿਹਾ, ਇਹ ਸਾਰੀਆਂ ਗੱਲਾਂ ਮਸ਼ਹੂਰ ਹੁੰਦੀਆਂ ਰਹੀਆਂ, ਚਾਹੇ ਦਿੱਲੀ ਤੋਂ ਹੋਣ ਚਾਹੇ ਇੱਥੋਂ। ਪਰ ਇਹ ਦੱਸਿਓ ਵੀ ਹੁਣ ਜਿਨ੍ਹਾਂ ਦਾ ਨਾਮ ਚੱਲ ਰਿਹਾ ਉਹਨਾਂ ਦੇ ਸੰਬੰਧੀ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਇਸ ਸਾਰੇ ਕੁਛ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਕੀ ਚਰਚਾ ਚੱਲ ਰਹੀ ਹੈ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਮੈਂ ਕਿਉਂਕਿ ਇਹ ਮਸਲੇ ਨਾਲ ਬਹੁਤ ਨੇੜਿਓਂ ਜੁੜਿਆ ਹੋਇਆ ਹਾਂ। ਜਿਹੜੇ ਵਿਅਕਤੀ ਨੇ ਰਾਜ ਸਭਾ ਭੇਜਿਆ, ਜਨਮ ਤੋਂ ਉਹਨੂੰ ਜਾਣਦਾ, ਜਦੋਂ ਸੁਰਤ ਸੰਭਾਲੀ ਆ। ਸਾਡੇ ਬਰਨਾਲੇ ਬਹੁਤ ਵੱਡੀ ਫੈਕਟਰੀ ਆ, ਟਰਾਈਡੈਂਟ ਫੈਕਟਰੀ। ਟਰਾਈਡੈਂਟ ਫੈਕਟਰੀ ਬਹੁਤ ਕਾਰਨਾਂ ਕਰਕੇ ਵਿਵਾਦਾਂ 'ਚ ਰਹੀ ਆ। ਇਹਨਾਂ ਨੇ ਕੇਰਾਂ ਕਿਸਾਨਾਂ ਦੀ ਤਿੰਨ ਸੌ ਛਿਹੱਤਰ ਏਕੜ ਜ਼ਮੀਨ ਇਹ ਕਹਿ ਕੇ ਐਕਵਾਇਰ ਕਰ ਲਈ ਸੀ ਵੀ ਇੱਥੇ ਸ਼ੂਗਰ ਮਿਲ ਲਾਵਾਂਗੇ ਕਿਸਾਨਾਂ ਦੀ ਭਲਾਈ ਲਈ, ਅੱਜ ਤੱਕ ਨਹੀਂ ਲੱਗੀ। ਕੀ ਕਾਰਨ ਹੈ, ਕਿਉਂ ਆ, ਉਹ ਵੱਖਰਾ ਇਸ਼ੂ ਹੈ। ਲੇਕਿਨ ਅੱਜ ਇੱਥੇ ਜਿਹੜੀ ਅਸੀਂ ਮਤਲਬ ਚਰਚਾ ਕਰਨੀ ਬਣਦੀ ਹੈ, ਉਹ ਇਹ ਬਣਦੀ ਹੈ ਕਿ ਪੰਜਾਬ ਤੋਂ ਸੱਤ ਰਾਜ ਸਭਾ ਮੈਂਬਰਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਨੇ ਭੇਜਿਆ, ਸੱਤਾਂ ਦੇ ਵਿੱਚੋਂ ਤਿੰਨ ਦਿੱਲੀ ਬੇਸਡ ਨੇ, ਰਾਘਵ ਚੱਢਾ, ਸੰਦੀਪ ਪਾਠਕ ਤੇ ਬਿਕਰਮਜੀਤ ਸਾਹਨੀ। ਇਹ ਤਿੰਨਾਂ ਦੇ ਵਿੱਚੋਂ ਵੀ ਜਿਹੜਾ ਬਿਕਰਮਜੀਤ ਸਾਹਨੀ ਆ, ਉਹ ਬਹੁਤ ਵੱਡਾ ਬਿਜ਼ਨਸਮੈਨ ਹੈ। ਉਹ ਜਿੰਨੇ ਰਾਜ ਸਭਾ ਮੈਂਬਰ ਆ, ਪਹਿਲੇ ਦਸਾਂ ਚ ਅਮੀਰ ਆ, ਇੰਨਾ ਅਮੀਰ ਬੰਦਾ ਮਤਲਬ ਇਹਨਾਂ ਨੇ ਭੇਜਿਆ। ਚਲੋ ਇਹ ਜਾਣੀ ਜਿਹੜੇ ਤਿੰਨ ਬੰਦੇ ਭੇਜੇ, ਇਹਨਾਂ ਦਾ ਸਾਡੇ ਪੰਜਾਬ ਨਾਲ ਕੋਈ ਲਿੰਕ ਨਹੀਂ। ਤਿੰਨੇ ਭੇਜੇ, ਚੌਥਾ ਭੇਜਿਆ ਇਹਨਾਂ ਨੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਮਾਲਕ ਮਿੱਤਲ ਸਾਹਿਬ, ਜਿਹੜਾ ਪੰਜਾਬ ਦੀ ਸਭ ਤੋਂ ਪਹਿਲੀ ਪ੍ਰਾਈਵੇਟ ਯੂਨੀਵਰਸਿਟੀ ਹੈ, ਪੰਜਾਬ ਦੀ ਸਭ ਤੋਂ ਪਹਿਲੀ ਪ੍ਰਾਈਵੇਟ ਯੂਨੀਵਰਸਿਟੀ ਦਾ ਕਰੋੜਾਂਪਤੀ ਮਾਲਕ, ਉਹ ਭੇਜਿਆ ਚੌਥਾ ਇਹਨਾਂ ਨੇ। ਪੰਜਵਾਂ ਇਹਨਾਂ ਨੇ ਭੇਜਿਆ ਹਰਭਜਨ ਸਿੰਘ, ਕ੍ਰਿਕਟ ਖਿਡਾਰੀ। ਛੇਵਾਂ ਇਹਨਾਂ ਨੇ ਭੇਜਿਆ ਗਾ ਜਿਹੜਾ ਉਹ ਸੰਜੀਵ ਅਰੋੜਾ, ਜਿਹੜੇ ਜਿਹੜੇ ਨੇ ਹੁਣ ਰਿਜ਼ਾਈਨ ਕੀਤਾ, ਉਹ ਵੀ ਕਰੋੜਾਂਪਤੀ ਆ, ਉਹ ਵੀ ਪਹਿਲੇ ਦਸ ਅਮੀਰ ਬੰਦਿਆਂ ਚ ਆਉਂਦਾ ਰਾਜ ਸਭਾ ਦਿਆਂ ਚ। ਔਰ ਸੱਤਵੇਂ ਜਿਹੜੇ ਸੰਤ ਸੀਚੇਵਾਲ। ਸੰਤ ਸੀਚੇਵਾਲ ਤੋਂ ਬਿਨਾਂ ਸਾਰੇ ਬੰਦੇ ਕਰੋੜਪਤੀ ਨੇ। ਸੰਤ ਸੀਚੇਵਾਲ ਤੋਂ ਬਿਨਾਂ ਕਿਸੇ ਦਾ ਪੰਜਾਬ ਦੇ ਨਾਲ ਉਸ ਰੂਪ ਦਾ ਵਾਹ ਵਾਸਤਾ ਜਾਂ ਪੰਜਾਬ ਦੇ ਮਸਲੇ ਕਿਸੇ ਨੇ ਕਦੇ ਉਠਾਏ ਹੋਣ, ਪੰਜਾਬ ਦੇ ਮਸਲਿਆਂ ਤੇ ਕੋਈ ਦੋ ਮਿੰਟ ਬੋਲਿਆ ਹੋਵੇ, ਉਹ ਉਹ ਛੇ ਬੰਦਿਆਂ ਦਾ ਵੀ ਨਹੀਂ ਹੈ ਉਹਨਾਂ ਦਾ। ਚਲੋ ਬਹੁਤ ਸਾਰੇ ਕਹਿੰਦੇ ਨੇ ਰਾਘਵ ਚੱਢਾ ਬੋਲਿਆ ਸੀਗਾ ਜੀ ਕੇਰਾਂ, ਉਹ ਜਿਹੜਾ ਬੋਲਿਆ ਸੀ ਆਪਾਂ ਨੂੰ ਪਤਾ, ਅੱਜ ਕੱਲ੍ਹ ਕਿੱਥੇ ਫਿਰਦਾ ਉਹ ਵੀ ਪਤਾ, ਛੱਡੋ। ਹੁਣ ਜਿਹੜਾ ਸੱਤਵਾਂ ਮਤਲਬ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੀ ਥਾਂ ਤੇ ਭੇਜਿਆ ਜਾਣਾ, ਉਹਦੇ ਵਿੱਚੋਂ ਮਨੀਸ਼ ਸਿਸੋਦੀਆ ਦੀ ਚਰਚਾ ਵੀ ਚੱਲੀ ਸੀ, ਕੇਜਰੀਵਾਲ ਦੀ ਵੀ ਚੱਲੀ ਸੀ, ਬਹੁਤ ਵਿਰੋਧ ਹੋਇਆ ਵੀ ਤੁਸੀਂ ਕਿਉਂ ਪੰਜਾਬ ਤੋਂ ਬਾਹਰਲਾ ਭੇਜਦੇ ਹੋ। ਉਦੋਂ ਬਾਅਦ ਹੁਣ ਇਹ ਜਿਹੜੇ ਨੂੰ ਭੇਜ ਰਹੇ ਆ, ਰਜਿੰਦਰ ਗੁਪਤਾ ਨੂੰ ਭੇਜ ਰਹੇ ਆ ਜੀ। ਰਜਿੰਦਰ ਗੁਪਤਾ ਟਰਾਈਡੈਂਟ ਦਾ ਮਾਲਕ ਹੈ, ਦਸ ਹਜ਼ਾਰ ਕਰੋੜ ਤੋਂ ਵੱਧ ਦਾ ਮਾਲਕ ਹੈ ਇਹ ਕੰਪਨੀ ਦਾ ਨੈਟਵਰਥ ਇਹ ਤੋਂ ਵੱਧ ਹੈ ਦਸ ਹਜ਼ਾਰ ਕਰੋੜ ਤੋਂ, ਯਾਨੀ ਅਰਬਪਤੀ ਬੰਦਾ ਇਹ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਵੱਲੋਂ ਭੇਜਿਆ ਜਾ ਰਿਹਾ ਇਹ। ਔਰ ਤੁਸੀਂ ਦੇਖੋ ਵੀ ਜਿਹੜੇ ਫਿਰ ਦਰੀਆਂ ਵਿਛਾਉਣ ਵਾਲੇ ਨੇ, ਪੋਸਟਰ ਲਾਉਣ ਵਾਲੇ ਨੇ, ਕੋਲੋਂ ਤੇਲ ਪਾ ਕੇ ਮੋਟਰਸਾਈਕਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਰ ਦਰ ਪ੍ਰਚਾਰ ਕਰਨ ਵਾਲੇ ਨੇ, ਉਹ ਉਹ ਕਿੱਥੇ ਨੇ? ਟਰਾਈਡੈਂਟ ਵਾਲੇ ਦੀ ਕੀ ਦੇਣ ਆ ਪੰਜਾਬ ਨੂੰ? ਮਤਲਬ ਇਹ ਵਿਅਕਤੀ ਉਹ ਵਿਅਕਤੀ, ਉਹਨੇ ਤੇ ਦੂਜੀਆਂ ਪਾਰਟੀਆਂ ਵੀ ਦੁੱਧ ਧੋਤੀਆਂ ਨਹੀਂ ਹੈਗੀਆਂ, ਕੋਈ ਨਹੀਂ ਬੋਲ ਸਕਦਾ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੂੰ ਚੇਅਰਮੈਨ ਲਾਇਆ, ਵਾਈਸ ਚੇਅਰਮੈਨ ਲਾਇਆ ਗਿਆ ਪੰਜਾਬ ਸਟੇਟ ਪਲੈਨਿੰਗ ਬੋਰਡ ਦਾ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਵਾਈਸ ਚੇਅਰਮੈਨ ਹੈ। ਯਾਨੀ ਵੀਹ ਸੌ ਬਾਰਾਂ ਚ ਇਹਨੂੰ ਕੈਬਨਿਟ ਮੰਤਰੀ ਦਾ ਰੈਂਕ ਦਿੱਤਾ ਔਰ ਉਸ ਤੋਂ ਬਾਅਦ ਇਹ ਹੁਣ ਤੱਕ ਕੈਬਨਿਟ ਮੰਤਰੀ ਦੇ ਰੈਂਕ 'ਚ ਜਿਉਂ ਰਿਹਾ ਸੀ। ਅਕਾਲੀ ਭਾਜਪਾ ਸਰਕਾਰ ਵੇਲੇ ਵੀ ਇਹਨੂੰ ਕੈਬਨਿਟ ਮੰਤਰੀ ਦਾ ਰੈਂਕ, ਕਾਂਗਰਸ ਦੀ ਸਰਕਾਰ ਕੈਪਟਨ ਅਮਰਿੰਦਰ ਦੀ ਤੇ ਚੰਨੀ ਦੋਨਾਂ ਦੀ ਵੇਲੇ ਕੈਬਨਿਟ ਮੰਤਰੀ ਦਾ ਰੈਂਕ, ਔਰ ਪਿਛਲੇ ਸਾਢੇ ਤਿੰਨ ਸਾਲ ਤੋਂ ਇਹਨੂੰ ਕੈਬਨਿਟ ਮੰਤਰੀ ਦਾ ਰੈਂਕ ਆ। ਪਰਸੋਂ ਚੌਥੇ ਨੇ ਅਸਤੀਫਾ ਦਿੱਤਾ ਕੈਬਨਿਟ ਮੰਤਰੀ ਦੇ ਇਸ ਰੈਂਕ ਤੋਂ, ਵਾਈਸ ਚੇਅਰਮੈਨ ਦੇ ਅਹੁਦੇ ਤੋਂ, ਕਿਉਂਕਿ ਹੁਣ ਇਹ ਰਾਜ ਸਭਾ ਜਾ ਰਿਹਾ ਹੈ। ਔਰ ਤੁਸੀਂ ਦੇਖੋ ਵੀ ਇਹ ਵਿਅਕਤੀ, ਜਿਹੜਾ ਵਿਅਕਤੀ ਕਰੋੜਾਂ ਅਰਬਾਂ ਪਤੀ ਨੂੰ ਇਹ ਰਾਜ ਸਭਾ ਭੇਜ ਰਹੇ ਨੇ, ਤਾਂ ਫਿਰ ਇਹ ਜਿਹੜੇ ਬਦਲਾਅ ਦੀ ਗੱਲ ਕਰਦੇ ਸੀ ਉਹ ਬਦਲਾਅ ਕਿੱਥੇ ਆ? ਜਿਹੜੇ ਬੰਦੇ ਨੂੰ ਅਕਾਲੀਆਂ, ਕਾਂਗਰਸੀਆਂ, ਭਾਜਪਾ ਵਾਲਿਆਂ ਨੇ ਵੀ ਕੈਬਨਿਟ ਮੰਤਰੀ ਦਾ ਰੈਂਕ ਦੇਈ ਰੱਖਿਆ, ਉਹਨੂੰ ਇਹਨਾਂ ਨੇ ਦੇਈ ਰੱਖਿਆ, ਫਿਰ ਬਦਲਾਅ ਕਿੱਥੇ ਆ?
ਅਸੀਂ ਰਾਜਨੀਤੀ ਕਰਨੀ, ਰਾਜਨੀਤੀ ਬਦਲਣ ਆਏ ਆ। ਤੁਸੀਂ ਕਿਹੜੀ ਰਾਜਨੀਤੀ ਬਦਲਣ ਆਏ ਹੋ? ਤੁਸੀਂ ਤਾਂ ਉਹ ਜਿਹੜੀ ਰਾਜ ਸਭਾ ਦੇ ਵਿੱਚ ਇਹ ਧਾਰਨਾ ਚੱਲਦੀਆਂ ਨੇ ਵੀ ਸਭ ਤੋਂ ਵੱਧ ਦੇਸ਼ ਦੇ ਕਰੋੜਾਂ ਅਰਬਾਂ ਪਤੀ ਰਾਜ ਸਭਾ ਦੇ ਵਿੱਚ ਬੈਠੇ ਨੇ। ਇਸ ਸਮੇਂ ਰਾਜ ਸਭਾ ਦੇ ਵਿੱਚ ਇਕੱਤੀ ਮੈਂਬਰ ਅਰਬਪਤੀ ਨੇ। ਮਨਦੀਪ ਜੀ, ਮਨਦੀਪ ਜੀ ਮੈਂ ਏ ਡੀ ਆਰ ਏ ਦੀ ਰਿਪੋਰਟ ਪੜ੍ਹੀ, ਦੋ ਸੌ ਕਰੋੜ ਤੋਂ ਵੱਧ ਜਿਨ੍ਹਾਂ ਕੋਲੇ ਇਨਕਮ ਹੈ, ਮਤਲਬ ਦੋ ਸੌ ਕਰੋੜ ਤੋਂ ਵੱਧ ਜਿਹੜੇ ਵਿਅਕਤੀਆਂ ਦੀ ਜਾਇਦਾਦ ਹੈ, ਉਹ ਅੱਠ ਪੁਆਇੰਟ ਚੁਤਾਲੀ ਪਰਸੈਂਟ ਰਾਜ ਸਭਾ 'ਚ।
ਜੀ।
ਔਰ ਸੌ ਕਰੋੜ ਤੋਂ ਮਤਲਬ ਰਾਜ ਸਭਾ ਮੈਂਬਰਾਂ ਦੀ ਜੇ ਆਮਦਨ ਦੇ ਹਿਸਾਬ ਨਾਲ ਦੇਖੀਏ, ਇਨਕਮ ਦੇ ਹਿਸਾਬ ਨਾਲ ਦੇਖੀਏ, ਰਾਜ ਸਭਾ ਦੇ ਵਿੱਚ ਤੇਰਾਂ ਪੁਆਇੰਟ ਸਤੱਤਰ ਪਰਸੈਂਟ ਮੈਂਬਰ ਰਾਜ ਸਭਾ ਦੇ ਉਹ ਨੇ ਜਿਨ੍ਹਾਂ ਦੀ ਜਿਹੜੀ ਜਾਇਦਾਦ ਆ ਸੌ ਕਰੋੜ ਤੋਂ ਵੱਧ ਹੈ। ਨੌ ਰਾਜ ਸਭਾ ਮੈਂਬਰ ਉਹ ਨੇ ਜਿਹੜੇ ਚਾਰ ਸੌ ਕਰੋੜ ਤੋਂ ਵੱਧ ਦੇ ਮਾਲਕ ਨੇ। ਹੁਣ ਇਹ ਦਸ ਹਜ਼ਾਰ ਕਰੋੜ ਵਾਲਾ ਆਮ ਆਦਮੀ ਪਾਰਟੀ ਭੇਜ ਰਹੀ ਆ। ਇਹਨਾਂ ਨੂੰ ਤਾਂ ਲੜਨਾ ਚਾਹੀਦਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਤਾਂ, ਜੇ ਇਹ ਸੱਚੇ ਸੁੱਚੇ ਹੁੰਦੇ ਕਿ ਭਾਈ ਤੁਸੀਂ ਅਰਬਾਂ ਪਤੀ ਬੰਦਿਆਂ ਨੂੰ ਕੀ ਲੈ ਕੇ ਰਾਜ ਸਭਾ ਭੇਜਦੇ ਹੋ। ਦੇਖੋ, ਮੈਂ ਇੱਥੇ ਕੋਈ ਫੈਕਟ ਆਪਣੇ ਕੋਲੇ ਨਹੀਂ ਹੈ, ਹਨਾ, ਕੋਈ ਤੱਥ ਆਪਣੇ ਕੋਲੇ ਨਹੀਂ ਹੈ ਵੀ ਆਪਾਂ ਦੱਸ ਦਈਏ ਭਾਈ ਆਹ ਕੁਛ ਲੈ ਕੇ ਭੇਜਦੇ ਨੇ, ਲੇਕਿਨ ਇੱਕ ਸਵਾਲ ਜ਼ਰੂਰ ਛੱਡਾਂਗੇ ਕਿ ਭਾਈ ਇਹਨਾਂ ਅਰਬਪਤੀਆਂ ਨੂੰ, ਕਰੋੜਪਤੀਆਂ ਨੂੰ ਇਹ ਦੱਸਣ ਵੀ ਜਿਹਨਾਂ ਦੀ ਪਾਰਟੀ ਦੇ ਮੈਂਬਰ ਨਹੀਂ ਹੈਗੇ, ਜਿਨ੍ਹਾਂ ਨੇ ਇਹਨਾਂ ਦੀ ਪਾਰਟੀ ਦੇ ਲਈ ਕੁਛ ਨਹੀਂ ਕੀਤਾ, ਇਹਨਾਂ ਨੂੰ ਕਿਉਂ ਭੇਜ ਰਹੇ ਆ ਫਿਰ?
ਜੀ।
ਕੋਈ ਤਾਂ ਗੱਲ ਹੈ ਨਾ ਜਿਹਦੇ ਕਰਕੇ ਭੇਜ ਰਹੇ ਆ।
ਜੀ।
ਸੋ ਇਸ ਕਰਕੇ ਇਹ ਬੜਾ ਅਹਿਮ ਸਵਾਲ ਹੈ ਕਿ ਇਹ ਆਮ ਬੰਦਿਆਂ ਨੂੰ, ਆਮ ਆਦਮੀਆਂ ਨੂੰ ਰਾਜ ਸਭਾ ਭੇਜਣ ਦੀ ਬਜਾਏ ਟਰਾਈਡੈਂਟ ਵਰਗਿਆਂ ਨੂੰ ਭੇਜ ਰਹੇ ਆ। ਜਦੋਂ ਭਗਵੰਤ ਮਾਨ ਸੱਤਾ 'ਚ ਨਹੀਂ ਸੀ, ਮੈਂ ਉਹਦੀ ਵੀਡੀਓ ਦੇਖ ਰਿਹਾ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਸ਼ੇਅਰ ਵੀ ਕੀਤੀ ਹੋਈ ਆ, ਤਾਂ ਉਦੋਂ ਭਗਵੰਤ ਮਾਨ ਕਹਿ ਰਿਹਾ ਵੀ ਜੇ ਰਾਜ ਸਭਾ ਭੇਜਣਾ ਹੋਵੇ ਤਾਂ ਬੀਬੀ ਖਾਲੜਾ ਵਰਗੀ ਨੂੰ ਭੇਜਣਾ ਚਾਹੀਦਾ।
ਜੀ।
ਬੜੀ ਦੇਣ ਆ ਜੀ ਕਹਿੰਦੇ ਖਾਲੜਾ ਪਰਿਵਾਰ ਦੀ, ਤੇ ਉਹਨਾਂ ਨੂੰ ਰਾਜ ਸਭਾ ਅਜਿਹੇ ਲੋਕਾਂ ਲਈ ਰਾਜ ਸਭਾ ਕਹਿੰਦੇ ਜਿਨ੍ਹਾਂ ਦੀਆਂ ਕੁਰਬਾਨੀਆਂ ਹੋਣ।
ਜੀ।
ਤੇ ਹੁਣ ਭਗਵੰਤ ਮਾਨ ਸਾਹਿਬ, ਖਾਲੜਾ ਪਰਿਵਾਰ ਨੂੰ ਤੁਸੀਂ ਰਾਜ ਸਭਾ ਕਿਉਂ ਨਹੀਂ ਭੇਜਿਆ ਮੈਂਬਰ ਦੇ ਤੌਰ ਤੇ? ਹੁਣ ਦੱਸੋ ਟਰਾਈਡੈਂਟ ਵਾਲੇ ਦੀ ਕੀ ਕੁਰਬਾਨੀ ਹੈ? ਸੋ ਇਹ ਕੁਰਬਾਨੀ ਤੁਹਾਡੀ ਪਾਰਟੀ ਲਈ ਹੋ ਸਕਦੀ ਆ, ਪਰਸਨਲੀ ਕੇਜਰੀਵਾਲ ਲਈ ਜਾਂ ਤੁਹਾਡੇ ਲਈ ਹੋ ਸਕਦੀ ਆ ਉਹਦੀ ਕੁਰਬਾਨੀ ਦਿੱਤੀ ਵੀ ਹੋਊ ਅਗਲੇ ਨੇ, ਤੇ ਪਰ ਉਹ ਕੁਰਬਾਨੀ ਪੰਜਾਬੀਆਂ ਲਈ ਥੋੜੀ ਆ।
ਜੀ। ਜੀ। ਜੀ।
ਜੀ
ਐਲੀਜੀਬਿਲਟੀ ਚੇਂਜ ਹੋ ਗਈ ਮੈਨੂੰ ਲੱਗਦਾ ਪੱਤੀ ਸਾਹਿਬ, ਕਿਉਂਕਿ ਇਹ ਸਦਨ ਤਾਂ ਬਣਿਆ ਸੀ ਕਿ ਇਹਦੇ ਵਿੱਚ ਜਿਹੜੇ ਸੂਝਵਾਨ ਵਿਦਵਾਨ ਹੋਣਗੇ ਉਹ ਜੋ ਬਣ ਰਹੀਆਂ ਨੀਤੀਆਂ ਉਹਨਾਂ ਤੇ ਚਰਚਾ ਕਰਨਗੇ। ਸੋ ਉਹ ਐਲੀਜੀਬਿਲਟੀ ਜਿਹੜੀ ਸੀਗੀ ਵਿਦਵਾਨ ਹੋਣ ਦੀ, ਸੂਝਵਾਨ ਹੋਣ ਦੀ, ਉਹ ਬਦਲ ਕੇ ਮੈਨੂੰ ਲੱਗਦਾ ਕਿ ਅਮੀਰ ਹੋਣ 'ਚ ਬਦਲ ਗਈ ਹੁਣ।
ਬਿਲਕੁਲ ਜੀ, ਅਮੀਰ ਹੋਣ ਚ ਬਦਲ ਗਈ। ਮੈਂ ਦੇਖ ਰਿਹਾ ਸੀਗਾ ਵੀ ਆਂਧਰਾ ਪ੍ਰਦੇਸ਼ ਵਾਲਿਆਂ ਨੇ ਵੀ ਪਿੱਛੇ ਜੇ ਅਮੀਰ ਬੰਦਾ ਭੇਜਿਆ, ਔਰ ਗੁਜਰਾਤ ਤੋਂ ਵੀ ਇੱਕ ਹੀਰਿਆਂ ਦਾ ਵਪਾਰੀ ਭੇਜਿਆ ਉਹਨਾਂ ਨੇ, ਗੁਜਰਾਤ ਵਾਲਿਆਂ ਨੇ। ਕਿੰਨਾ ਦੀ ਹੈ ਗੁਜਰਾਤ ਸਰਕਾਰ? ਭਾਜਪਾ ਦੀ। ਔਰ ਇਹ ਬਹੁਜਨ ਸਮਾਜ ਪਾਰਟੀ ਨੇ ਸ਼ੁਰੂ ਕੀਤਾ ਸੀਗਾ ਜਿਹੜਾ ਕੰਮ ਆ ਹੁਣ ਕੇਜਰੀਵਾਲ ਹੋਰੀ ਕਰ ਰਹੇ ਨੇ, ਆ ਕਰੋੜਾਂਪਤੀ ਅਰਬਾਂਪਤੀ ਭੇਜਣ ਵਾਲਾ। ਸੋ ਇਹ ਅਸਲ ਦੇ ਵਿੱਚ ਮਤਲਬ ਕਿਉਂ ਭੇਜੇ ਜਾਂਦੇ ਨੇ, ਜੇ ਹੁਣ ਆਪਾਂ ਇੱਥੇ ਦੱਸਤਾ, ਇਹ ਮੈਨੂੰ ਲੱਗਦਾ ਮੁੜ ਕੇ ਆਪਣੇ ਕੋਈ ਚੈਨਲ ਦੇ ਉੱਤੇ ਕਰਨਗੇ ਵੀ ਇਹ ਦੇਖੋ ਜੀ ਆਹ ਗੱਲ ਬੋਲਤੀ, ਆਹ ਗੱਲ ਬੋਲਤੀ।
ਜੀ।
ਪਰ ਹਾਂ, ਇੰਨਾ ਜ਼ਰੂਰ ਕਹਾਂਗੇ ਕੋਈ ਗੱਲ ਤਾਂ ਹੈਗੀ ਆ ਨਾ, ਆਪਾਂ ਸਿੱਧਾ ਨਹੀਂ ਬੋਲ ਸਕਦੇ, ਪਰ ਲੋਕ ਸਮਝਣ ਕੀ ਗੱਲ ਹੈਗੀ ਆ, ਕਿਉਂ ਭੇਜਦੇ ਨੇ ਇਹ।
ਜੀ
ਜੀ
ਜੀ ਬਿਲਕੁਲ ਪੱਤੀ ਸਾਹਿਬ, ਤੇ ਹੁਣ ਆਪਾਂ ਤਰਨਤਾਰਨ ਜਿਮਨੀ ਚੋਣ ਦੀ ਵੀ ਗੱਲ ਕਰ ਲਈਏ। ਉੱਥੋਂ ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨਤਾ ਸੀ, ਸੁਖਬੀਰ ਬਾਦਲ ਹੋਣਾ ਨੇ ਤਾਂ ਬਹੁਤ ਪਹਿਲਾਂ ਦੇ ਆਪਣਾ ਉਮੀਦਵਾਰ ਉੱਥੋਂ ਐਲਾਨਿਆ ਹੋਇਆ, ਤੇ ਹੁਣ ਕਾਂਗਰਸ ਪਾਰਟੀ ਨੇ ਵੀ ਉੱਥੋਂ ਆਪਣਾ ਉਮੀਦਵਾਰ ਜਿਹੜਾ ਉਹ ਐਲਾਨ ਦਿੱਤਾ ਆ। ਸੋ ਇੱਕ ਹੋਰ ਹੁਣ ਜਿਹੜੀ ਇਸ ਵਕਤ ਧਿਰ ਜਿਹਦੇ ਵੱਲ ਨਜ਼ਰ ਆਉਂਦੇ ਉਹ ਬਾਕੀ ਆ, ਬਾਕੀ ਪ੍ਰਮੁੱਖ ਧਿਰਾਂ ਦੇ ਉਮੀਦਵਾਰ ਲਗਭਗ ਸਾਹਮਣੇ ਆ ਚੁੱਕੇ ਨੇ। ਸੋ ਦੱਸਿਓ ਜਿਹੜਾ ਕਾਂਗਰਸ ਨੇ ਉਮੀਦਵਾਰ ਐਲਾਨਿਆ ਉਹ ਕਿੰਨਾ ਕੁ ਤਕੜਾ ਆ ਤੇ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਮੈਂ ਦੇਖ ਰਿਹਾ ਸੀਗਾ ਆ ਵੀ ਬਿਹਾਰ ਦੀਆਂ ਚੋਣਾਂ ਵੀ ਕਹਿੰਦੇ ਛੇਤੀ ਹੋ ਸਕਦੀਆਂ ਨੇ ਤੇ ਉਹਨਾਂ ਚੋਣਾਂ ਨਾਲ ਹੀ ਹੋ ਸਕਦਾ ਕਿ ਜਿਮਨੀ ਚੋਣਾਂ ਹੋਣ, ਸੋ ਬਹੁਤੀ ਦੇਰ ਨਹੀਂ ਹੋਣਾ। ਸੋ ਦੱਸਿਓ ਕੀ ਹਾਲਾਤ ਨੇ।
ਦੇਖੋ ਜੀ, ਕਿਸੇ ਵੇਲੇ ਵੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਚੋਣ ਕਮਿਸ਼ਨ ਦੇ ਵੱਲੋਂ ਬਿਹਾਰ ਦਾ ਦੌਰਾ ਕੀਤਾ ਗਿਆ। ਬਿਹਾਰ ਦੀ ਵਿਧਾਨ ਸਭਾ ਲਈ ਜਿਮਨੀ ਚੋਣਾਂ ਦਾ ਐਲਾਨ ਇੱਕ ਦੋ ਦਿਨਾਂ 'ਚ ਸੰਭਵ ਆ, ਨਾਲ ਦੀ ਨਾਲ ਹੀ ਇਹਦਾ ਐਲਾਨ ਹੋ ਜਾਣਾ, ਉਸੇ ਦਿਨ ਇਕੱਠਾ ਐਲਾਨ ਹੋਣਾ ਹੈ, ਨਾਲ ਹੀ ਇਹ ਜਿਮਨੀ ਚੋਣ ਹੋਣੀ ਹੈ ਤਰਨ ਤਾਰਨ ਵਾਲੀ। ਕਾਂਗਰਸ ਨੇ ਕੋਈ ਬਹੁਤਾ ਸਟਰੋਂਗ ਕੈਂਡੀਡੇਟ ਇੱਥੋਂ ਨਹੀਂ ਤਾਰਿਆ। ਕਾਂਗਰਸ ਨੇ ਕੀ ਸੋਚ ਕੇ ਨਹੀਂ ਤਾਰਿਆ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ। ਸ਼ਾਇਦ ਕਾਂਗਰਸ ਸਮਝ ਰਹੀ ਆ ਕਿ ਉੱਥੇ ਜਿਸ ਤਰ੍ਹਾਂ ਦਾ ਮੁਕਾਬਲਾ ਸੱਤਾਧਾਰੀ ਧਿਰ ਦੇ ਨਾਲ ਬਣਨਾ, ਉਹਦੇ ਵਿੱਚ ਕਾਂਗਰਸ ਪਾਰਟੀ ਨੂੰ ਜਿਹੜਾ ਹੈਗਾ ਉਹ ਬਹੁਤਾ ਸਟਰੋਂਗ ਕੈਂਡੀਡੇਟ ਦਿੱਤੇ ਦਾ ਫਾਇਦਾ ਨਹੀਂ ਹੈ, ਸ਼ਾਇਦ ਉਹਨਾਂ ਨੇ ਇਹ ਸਮਝਿਆ ਹੈਗਾ। ਸੋ ਹੁਣ ਉੱਥੋਂ ਮਤਲਬ ਜਿਹੜਾ ਮੇਨ ਮੁਕਾਬਲਾ ਉਹ ਪੰਥਕ ਧਿਰਾਂ ਬਨਾਮ ਸੱਤਾਧਾਰੀ ਧਿਰ ਬਣਨ ਜਾ ਰਿਹਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਆਪਣਾ ਕੈਂਡੀਡੇਟ ਜਿਹੜਾ ਧਰਮੀ ਸਿੱਖ ਫੌਜੀ ਪਰਿਵਾਰ ਦੇ ਵਿੱਚੋਂ ਦੇ ਕੇ ਇਸ ਮੁਕਾਬਲੇ ਨੂੰ ਜਿਹੜਾ ਉਹ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਪੰਥਕ ਧਿਰਾਂ ਉਸ ਗੱਲ ਤੇ ਸਹਿਮਤ ਨਹੀਂ ਨਜ਼ਰ ਆ ਰਹੀਆਂ। ਸੋ ਮੈਨੂੰ ਲੱਗਦਾ ਕਿ ਪੰਥਕ ਧਿਰਾਂ ਵੱਲ ਸਭ ਦੀਆਂ ਨਜ਼ਰਾਂ ਨੇ ਔਰ ਸੰਦੀਪ ਸਿੰਘ ਸਣੀ ਚੋਣ ਲੜਦੇ ਨੇ ਜਾਂ ਨਹੀਂ ਲੜਦੇ ਇਹ ਦੇਖਣਾ ਹੋਊਗਾ। ਅਗਰ ਉਹ ਲੜਦੇ ਨੇ ਤਾਂ ਸਿੱਧਾ ਮੁਕਾਬਲਾ ਸੰਦੀਪ ਸਿੰਘ ਸਣੀ ਬਨਾਮ ਆਮ ਆਦਮੀ ਪਾਰਟੀ ਹੋਏਗਾ ਔਰ ਇਹਦੇ ਲਈ ਮਤਲਬ ਬਹੁਤ ਸਾਰੀਆਂ ਪੰਥਕ ਧਿਰਾਂ ਇਕਜੁੱਟਤਾ ਦੇ ਲਈ ਜ਼ੋਰ ਵੀ ਲਾ ਰਹੀਆਂ ਨੇ, ਪਰ ਅਜੇ ਸੰਦੀਪ ਸਿੰਘ ਸਣੀ ਹੋਰਾਂ ਦੇ ਚੋਣ ਲੜਨ ਬਾਰੇ ਸਸਪੈਂਸ ਬਣਿਆ ਹੋਇਆ।
ਜੀ
ਜੀ
ਜੀ ਤੇ ਡੇਰਾ ਬਿਆਸ ਦੇ ਮੁਖੀ ਜਿਹੜੇ ਉਹ ਲਗਾਤਾਰ ਮੁਲਾਕਾਤਾਂ ਕਰ ਰਹੇ ਨੇ ਪੱਤੀ ਸਾਹਿਬ। ਪਹਿਲਾਂ bikram majithia ਉਹਨਾਂ ਨਾਲ ਜੋ ਮੁਲਾਕਾਤ ਉਹ ਜੇਲ੍ਹ 'ਚ ਕਰਨ ਗਏ ਸੀ, ਉਸ ਤੋਂ ਬਾਅਦ ਮੈਂ ਦੇਖ ਰਿਹਾ ਸੀਗਾ ਇੱਕ ਨਿਹੰਗ ਸਿੰਘ ਸੀਗੇ, ਉਹਨਾਂ ਨਾਲ ਸ਼ਹੀਦੀ ਦੇ ਦਾ ਆਨੰਦ ਮਾਣ ਰਹੇ ਸੀਗੇ, ਤੇ ਹੁਣ ਸੁਣਿਆ ਕਿ ਸੰਤ ਬਲਜੀਤ ਸਿੰਘ ਦਾਦੂਵਾਲ, ਹਾਲਾਂਕਿ ਇਹ ਕੋਈ ਪਹਿਲੀ ਵਾਰ ਮੁਲਾਕਾਤ ਨਹੀਂ ਹੋ ਰਹੀ, ਮੈਨੂੰ ਲੱਗਦਾ ਦਾਦੂਵਾਲ ਸਾਹਿਬ ਨਾਲ ਤਾਂ ਕਾਫੀ ਚੰਗੇ ਸੰਬੰਧ ਆ। ਪਿੱਛੇ ਜੇ ਇਹਨਾਂ ਨੇ ਇੱਕ ਮਸਲਾ ਵੀ ਸ਼ਾਇਦ ਕਾਫੀ ਸਾਲ ਪਹਿਲਾਂ ਸੁਲਝਾਇਆ ਸੀ, ਕਿਸੇ ਪਿੰਡ ਦਾ ਗੁਰੂ ਘਰ ਦਾ ਮਸਲਾ ਜਿਹੜਾ ਸੀ ਉਹ ਡੇਰੇ ਨਾਲ ਪੈ ਗਿਆ ਸੀਗਾ। ਸੋ ਇਹ ਦੱਸੋ ਵੀ ਇਹ ਮੁਲਾਕਾਤਾਂ ਦੇ ਸੰਬੰਧੀ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਸ ਸੰਦਰਭ ਨੂੰ ਲੈ ਕੇ ਹੋ ਰਹੀਆਂ ਨੇ?
ਮੈਨੂੰ ਤਾਂ ਬਾਬੇ ਦੀ ਸਮਝ ਨਹੀਂ ਆ ਰਹੀ ਜੀ ਵੀ ਬਾਬਾ ਦਾ ਕੋਈ ਤਾਂ ਐ ਹੁੰਦਾ ਨਾ ਵੀ ਆਹ ਬਾਬਾ ਮਤਲਬ ਐਂ ਜਿਹਾ ਨਾਲ ਮੁਲਾਕਾਤ ਕਰਦਾ, ਇਸ ਤਰ੍ਹਾਂ ਨਾਲ ਮੁਲਾਕਾਤ ਕਰਦਾ। ਬਾਬੇ ਦੀਆਂ ਬੀਜੇਪੀ ਦੇ ਲੀਡਰਾਂ ਨਾਲ ਮੁਲਾਕਾਤਾਂ, ਬਾਬੇ ਦੀਆਂ ਅਕਾਲੀ ਦਲ ਦੇ ਲੀਡਰਾਂ ਨਾਲ ਮੁਲਾਕਾਤਾਂ, ਬਾਬੇ ਦੀਆਂ ਕਾਂਗਰਸ ਦੇ ਲੀਡਰਾਂ ਨਾਲ ਮੁਲਾਕਾਤਾਂ, ਮਤਲਬ ਬਾਬਾ ਦਾ ਹਰ ਦਿਨ ਸੁਰਖੀ ਬਣਿਆ ਰਹਿੰਦਾ। ਬੜੀ ਸ਼ਾਨੋ ਸ਼ੌਕਤ ਨਾਲ ਜਹਾਜ਼ਾਂ ਤੇ ਜਾਂਦਾ ਹੈ ਔਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਮਤਲਬ ਤੁਰਦਾ ਹੈ ਔਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਉਹ ਮੁਲਾਕਾਤਾਂ ਕਰਦਾ ਹੈਗਾ। ਪਿਛਲੇ ਦਿਨੀ ਜਦੋਂ ਜੇਲ੍ਹ ਦੇ ਵਿੱਚ ਮਜੀਠੀਆ ਨੂੰ ਮਿਲਣ ਗਿਆ, ਜੇਲ੍ਹ ਦੇ ਗੇਟ ਕਿਵੇਂ ਖੁੱਲੇ ਇਹਨਾਂ ਦੀਆਂ ਗੱਡੀਆਂ ਦੇ ਲਈ ਔਰ ਕਿਵੇਂ ਬੰਦ ਹੋਏ, ਉਹ ਆਪਾਂ ਸਭ ਨੇ ਦੇਖਿਆ ਹੈਗਾ। ਔਰ ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਇਸੇ ਗੱਲ ਤੋਂ ਔਖਾ ਹੋਇਆ ਸੀ ਨਾ, ਮਜੀਠੀਆ ਹੋਰਾਂ ਨਾਲ ਬਾਬਾ ਬਹਿ ਕੇ ਮੁਲਾਕਾਤ ਕਰਕੇ ਆਇਆ ਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਪਰਿਵਾਰ ਹੈਗਾ ਜਿਹੜਾ ਉਹ ਉਹ ਆਮ ਕੈਦੀਆਂ ਦੇ ਵਾਂਗ ਮੁਲਾਕਾਤ ਕਰਕੇ ਆਏ ਨੇ। ਸੋ ਇਹ ਮਤਲਬ ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਇਹਨਾਂ ਦੇ ਡੇਰਾ ਬਿਆਸ ਆ ਚੁੱਕੇ ਨੇ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੈਬਨਿਟ ਮੰਤਰੀ, ਬਹੁਤ ਸਾਰੇ ਬੀਜੇਪੀ ਦੇ ਵੱਡੇ ਲੀਡਰ ਜਿਹੜੇ ਉਹ ਆ ਚੁੱਕੇ ਨੇ। ਔਰ ਜਿਸ ਦਿਨ ਇਹ ਮਜੀਠੀਆ ਨਾਲ ਮੁਲਾਕਾਤ ਕਰਦੇ, ਉਸੇ ਦਿਨ ਆਮ ਆਦਮੀ ਪਾਰਟੀ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਬੈਂਸ, ਉਹਨਾਂ ਦੇ ਘਰ ਵੀ ਜਾਂਦੇ ਨੇ। ਉਹ ਬਾਬੇ ਨਾਲ ਮਤਲਬ ਅਕਾਲੀਆਂ, ਕਾਂਗਰਸੀਆਂ, ਭਾਜਪਾਈਆਂ ਦੀ ਗੱਲ ਤਾਂ ਸਮਝ ਚਲੋ ਪੈਂਦੀ ਹੈ, ਪੋਲਿਟਿਕਸ ਹੈ, ਲੇਕਿਨ ਬਲਜੀਤ ਸਿੰਘ ਦਾਦੂਵਾਲ ਤਾਂ ਗਰਮ ਖਿਆਲੀ ਪੋਲਿਟਿਕਸ ਹੋਣ ਦਾ ਦਾਅਵਾ ਭਰਦੇ ਰਹੇ ਆ ਨਾ। ਔਰ ਡੇਰਿਆਂ ਦੇ ਖਿਲਾਫ ਮਤਲਬ ਜਿਸ ਤਰ੍ਹਾਂ ਦੇ ਹੁਕਮਨਾਮੇ ਆਉਂਦੇ ਰਹੇ ਨੇ ਪਿਛਲੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਮਤਲਬ ਡੇਰਿਆਂ ਦੇ ਖਿਲਾਫ ਜਿਸ ਤਰ੍ਹਾਂ ਦੀ ਚਰਚਾ ਜਿਹੜੀ ਆ ਉਹ ਪੰਥਕ ਹਲਕਿਆਂ 'ਚ ਹੁੰਦੀ ਰਹੀ ਆ, ਉਹ ਤੋਂ ਗੱਲ ਗਾਹਾਂ ਸਮਝ ਨਹੀਂ ਆਉਂਦੀ ਦਾਦੂਵਾਲ ਸਾਹਿਬ ਦੀ। ਸੋ ਇਹ ਉਂਝ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿੱਚ ਬੜੇ ਅਹਿਮ ਅਹੁਦਿਆਂ ਦੇ ਉੱਤੇ ਜਿਹੜਾ ਹੈਗਾ ਬਲਜੀਤ ਸਿੰਘ ਦਾਦੂਵਾਲ ਪਿਛਲੇ ਸਮੇਂ ਤੋਂ ਆ ਰਹੇ ਨੇ। ਔਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਦੇ ਨਾਲ ਮਤਲਬ ਇਹਨਾਂ ਦੀ ਮੁਲਾਕਾਤ ਦੇ ਕਈ ਮਾਇਨੇ ਜਿਹੜੇ ਉਹ ਹੋ ਸਕਦੇ ਨੇ। ਸੋ ਮੈਨੂੰ ਤਾਂ ਜੀ ਐਂ ਲੱਗਣ ਲੱਗ ਗਿਆ ਕਿ ਇਹ ਵੀ ਹੋ ਸਕਦਾ ਹੈ, ਮਤਲਬ ਜਿਸ ਰੂਪ ਦੇ ਵਿੱਚ ਬਾਬਾ ਜੀ ਪਿਛਲੇ ਸਮੇਂ ਤੋਂ ਮੀਟਿੰਗਾਂ ਕਰ ਰਹੇ ਨੇ, ਮੁਲਾਕਾਤਾਂ ਕਰ ਰਹੇ ਨੇ, ਕਿ ਇਹ ਕੋਈ ਪੰਜਾਬ ਹਰਿਆਣਾ ਦੀ ਰਾਜਨੀਤੀ ਦੇ ਵਿੱਚ ਮਤਲਬ ਕੋਈ ਨਵੀਂ ਤਰ੍ਹਾਂ ਦੀ ਸਫਬੰਦੀ ਨਾ ਕੀਤੀ ਜਾ ਰਹੀ ਹੋਵੇ। ਇਹ ਵੀ ਹੋ ਸਕਦਾ ਕਿ ਕੋਈ ਅਹਿਮ ਭੂਮਿਕਾ ਨਿਭਾ ਰਹੇ ਹੋਣ ਕੋਈ ਸਫਬੰਦੀ ਕਰਨ ਦੀ। ਇਹਦੇ ਨਤੀਜੇ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਣਗੇ ਜੀ।
ਜੀ ਪੱਤੀ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਜੇਕਰ ਸਭ ਤੋਂ ਵੱਧ ਕਿਸੇ ਨਾਲ ਵਾਅਦਾ ਖਿਲਾਫੀ ਹੋਈ ਆ ਤਾਂ ਉਹਦੇ ਵਿੱਚ ਅਧਿਆਪਕ ਵੀ ਆਉਂਦੇ ਨੇ, ਕਿਉਂਕਿ ਅਧਿਆਪਕਾਂ ਨੂੰ ਇਹ ਕਿਹਾ ਸੀਗਾ ਕਿ ਵੀ ਹਰਾ ਪੈਨ ਨਾ ਲੈਣ ਦਿਓ, ਤੁਹਾਡੇ ਹੱਕ ਚੱਲੂਗਾ, ਤੇ ਉਹ ਹਰਾ ਪੈਨ ਤਾਂ ਸ਼ਾਇਦ ਮਾਨ ਸਾਹਿਬ ਨੇ ਜੇਬ 'ਚ ਪਾ ਲਿਆ ਤੇ ਉਹਦੇ ਬਦਲੇ ਡਾਂਗ ਕੱਢ ਲਈ। ਤੇ ਕੱਲ੍ਹ ਮੈਂ ਦੇਖ ਰਿਹਾ ਸੀਗਾ, ਸ਼ਾਇਦ ਅੱਜ ਮੀਡੀਆ ਤੇ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਉਹਦੇ ਥੱਲੇ ਵੀ ਲੋਕ ਦੱਸ ਰਹੇ ਸੀ ਵੀ ਭਾਈ ਤੁਸੀਂ ਡਾਂਗਾ ਫੇਰ ਫੇਰ ਕੇ ਅਧਿਆਪਕਾਂ ਦਾ ਮਾਨ ਸਨਮਾਨ ਜਿਹੜਾ ਵਧਾ ਰਹੇ ਹੋ। ਸੋ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਸਮਾਗਮ ਵੀ ਹੋਇਆ ਤੇ ਦੱਸਿਓ ਦੂਜੇ ਪਾਸੇ ਅਧਿਆਪਕ ਜਿਹੜੇ ਆ ਉਹਨਾਂ ਨੇ ਪਿਛਲੇ ਦਿਨੀ ਆਪਾਂ ਦੁਸਹਿਰਾ ਵੀ ਦੇ ਦੱਸਿਆ ਸੀ ਵੀ ਕਿਵੇਂ ਮਨਾਇਆ। ਪਿਛਲੇ ਦਿਨੀ ਕੁਝ ਜਿਹੜੇ ਸੀ ਬੇਰੁਜ਼ਗਾਰ ਵੀ ਹੋਏ ਅਦਾਲਤੀ ਫੈਸਲੇ ਕਰਕੇ, ਜਿਹਦੇ ਵਿੱਚ ਸਰਕਾਰ ਆਪਣੀ ਭੂਮਿਕਾ ਸਹੀ ਤਰੀਕੇ ਨਹੀਂ ਨਿਭਾ ਸਕੀ। ਸੋ ਹੁਣ ਦੱਸਿਓ ਇਸ ਦਿਨ ਦੇ ਉੱਤੇ ਇਸ ਵਕਤ ਕੀ ਮੰਨ ਲਓ ਹਾਲਾਤ ਬਣੇ ਹੋਏ ਨੇ?
ਦੇਖੋ ਜੀ, ਸਰਕਾਰ ਨਾ ਅਸਲ 'ਚ ਸੋਸ਼ਲ ਮੀਡੀਆ ਮੈਨੇਜਮੈਂਟ ਦੇ ਸਿਰ ਤੇ ਚੱਲ ਰਹੀ ਆ। ਸੋਸ਼ਲ ਮੀਡੀਆ ਤੇ ਕਿਸੇ ਚੀਜ਼ ਦਾ ਕਿਵੇਂ ਨੈਰੇਟਿਵ ਸਿਰਜਣਾ, ਕਿਵੇਂ ਉਹਨੂੰ ਪੇਸ਼ ਕਰਨਾ, ਪਰ ਉਹ ਹਕੀਕੀ ਰੂਪ ਦੇ ਵਿੱਚ ਹੁਣ ਲੋਕਾਂ ਦੇ ਮਨ ਚੋਂ ਉਤਰ ਚੁੱਕੀ ਆ। ਇਕਹੱਤਰ ਅਧਿਆਪਕਾਂ ਨੂੰ ਕੱਲ੍ਹ ਵਿਸ਼ਵ ਅਧਿਆਪਕ ਦਿਵਸ ਸੀ, ਉਸ ਦਿਨ ਸਨਮਾਨਿਤ ਕੀਤਾ। ਔਰ ਜਦੋਂ ਆਪਣੇ ਅਧਿਆਪਕ ਦਿਵਸ ਸੀ ਉਦੋਂ ਹੜ੍ਹ ਆਏ ਹੋਏ ਸੀ, ਉਦੋਂ ਅਧਿਆਪਕ ਜਿਹੜੇ ਉਹ ਸਨਮਾਨਿਤ ਹੋਣੋਂ ਰਹਿ ਗਏ ਸੀ। ਬੜੀਆਂ ਟਾਹਰਾਂ ਮਾਰੀਆਂ, ਲਓ ਜੀ ਗੈਰ ਵਿੱਦਿਅਕ ਕੰਮ ਨਹੀਂ ਲਏ ਜਾਣਗੇ, ਵੋਟਾਂ ਬਣਾਉਣੀਆਂ ਮਾਸਟਰ, ਕੱਟਣੀਆਂ ਮਾਸਟਰ, ਸਰਵੇ ਕਰਨੇ ਆ ਮਾਸਟਰ। ਆ ਪਿਛਲੇ ਦਿਨਾਂ 'ਚ ਮੈਂ ਚਿੱਠੀ ਪੜ੍ਹ ਰਿਹਾ ਸੀ, ਉਹ ਬਾਅਦ 'ਚ ਯੂ ਟਰਨ ਮਾਰ ਕੇ ਵਾਪਸ ਲੈ ਲਈ ਵੀ ਪਰਾਲੀ ਨੂੰ ਅੱਗ ਲੱਗਦੀ ਆ, ਉਹ ਵੀ ਜਾਂਚ ਕਰਨਗੇ ਮਾਸਟਰ। ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਖਾਸ ਕਰਕੇ ਪੜ੍ਹਾਈ ਦਾ ਬੁਰਾ ਹਾਲ ਹੀ ਸਰਕਾਰਾਂ ਦੀਆਂ ਨੀਤੀਆਂ ਕਰਕੇ ਕੀਤਾ। ਔਰ ਅਧਿਆਪਕ ਉਹ ਨੇ ਜਿਨ੍ਹਾਂ ਨੇ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਵੀ ਔਰ ਪਿਛਲੀਆਂ ਅਕਾਲੀ ਭਾਜਪਾ ਤੇ ਕਾਂਗਰਸ ਸਰਕਾਰਾਂ ਦੇ ਸਮੇਂ ਵੀ ਆਪਣੀਆਂ ਹੱਕੀ ਮੰਗਾਂ ਖਾਤਰ ਸੜਕਾਂ ਤੇ ਪੁਲਿਸ ਦੀਆਂ ਡਾਂਗਾਂ ਦੀ ਅੱਗ ਸੇਕੀ ਹੋਈ ਆ। ਔਰ ਉਹਨਾਂ ਅਧਿਆਪਕਾਂ ਨੂੰ ਇਹ ਸਟੇਜ ਤੇ ਖੜ ਕੇ ਟਾਹਰਾਂ ਮਾਰਦੇ ਆ, ਗੈਰ ਵਿੱਦਿਅਕ ਕੰਮ ਨਹੀਂ ਲਵਾਂਗੇ, ਸਮਾਜ ਦੇ ਸਿਰਜਕ ਹੁੰਦੇ ਨੇ। ਜਦੋਂ ਪੁਲਿਸ ਡਾਂਗਾਂ ਨਾਲ ਕੁੱਟਦੀ ਆ ਉਦੋਂ ਸਮਾਜ ਦੀ ਸਿਰਜਣਾ ਵਾਲੇ ਨਹੀਂ ਹੁੰਦੇ ਉਹ। ਉਹ ਕਹਿੰਦੇ ਸਾਨੂੰ ਨਾ ਤਾਂ ਡੀਏ ਦੀਆਂ ਕਿਸ਼ਤਾਂ ਮਿਲੀਆਂ, ਅਧਿਆਪਕ ਕਹਿੰਦੇ ਜੇ ਪੁੱਛ ਕੇ ਦੇਖੋ। ਬੇਰੁਜ਼ਗਾਰ ਅਧਿਆਪਕ ਕਹਿੰਦੇ ਭਰਤੀ ਨਹੀਂ ਹੋਈ, ਸਾਢੇ ਤਿੰਨ ਸਾਲਾਂ 'ਚ ਇੱਕ ਵੀ ਅਧਿਆਪਕ ਭਰਤੀ ਨਹੀਂ ਕੀਤਾ ਇਹਨਾਂ ਨੇ, ਇੱਕ ਵੀ। ਜਿੱਥੇ ਮਰਜ਼ੀ ਬਹਿਸ ਕਰ ਲੈਣ, ਬੇਰੁਜ਼ਗਾਰਾਂ ਦੇ ਆਗੂ ਸੁਖਵਿੰਦਰ ਸਿੰਘ ਢਿੱਲਵਾਂ ਦਾ ਚੈਲੰਜ ਆ ਸਰਕਾਰ ਨੂੰ, ਕਈ ਵਾਰ ਕਰ ਹਟਿਆ। ਸੈਕੰਡਲੀ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਐਲਾਨ ਇਸ ਸਰਕਾਰ ਨੇ ਕੀਤਾ ਸੀ। ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਸਾਰੇ ਮੁਲਾਜ਼ਮਾਂ ਨੂੰ ਪੈਨਸ਼ਨ ਹੈ ਨਹੀਂ, ਬਿਨਾਂ ਆਈ ਜਿਹੜੇ ਗਜ਼ਟਡ ਅਫਸਰ ਨੇ, I S, I P S. ਔਰ ਉਹ ਇਹਨਾਂ ਨੇ ਕਿਹਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹ ਵਾਪਸ ਲੈ ਗਏ ਗੱਲ। ਉਹ ਗੱਲ ਵਿਚਾਲੇ ਹੀ ਘੱਟੇ ਰੋਲਤੀ, ਅਜੇ ਤੱਕ ਉਹਦੇ ਤੇ ਕੋਈ ਗੱਲ ਨਹੀਂ ਹੋਈ। ਪੇ ਸਕੇਲ ਦੀ ਬਹਾਲੀ ਲਈ ਲੜ ਰਹੇ ਨੇ ਅਧਿਆਪਕ, ਸੈਂਟਰ ਪੇ ਸਕੇਲ ਲਾਗੂ ਕਰਤਾ ਅੱਧ ਅਧੂਰਾ ਬਹੁਤਿਆਂ ਤੇ, ਨਵੀਆਂ ਭਰਤੀਆਂ ਤੇ, ਉਹ ਉਹ ਨਹੀਂ ਮਤਲਬ ਅਧਿਆਪਕਾਂ ਦੀ ਕੋਈ ਹੱਲ ਕੀਤੀ। ਸੋ ਇੱਕ ਕਹਿਣ ਨੂੰ ਵੀ ਤੁਸੀਂ ਸਮਾਜ ਦੇ ਸਿਰਜਕ ਹੁੰਦੇ ਹੋ, ਤੁਸੀਂ ਬਹੁਤ ਚੰਗੇ ਹੁੰਦੇ ਹੋ, ਤੁਹਾਨੂੰ ਸਿੰਗਾਪੁਰ ਟ੍ਰੇਨਿੰਗ ਲੈ ਕੇ ਲਿਆਵਾਂਗੇ, ਤੁਹਾਡੀਆਂ ਗੈਰ ਵਿੱਦਿਅਕ ਕੰਮਾਂ 'ਚੋਂ ਡਿਊਟੀਆਂ ਕੱਟ ਦਿਆਂਗੇ, ਇਹ ਸਿਰਫ ਕਹਿਣ ਦੀਆਂ ਗੱਲਾਂ। ਪ੍ਰੈਕਟੀਕਲੀ ਜਿਹੜਾ ਮਤਲਬ ਹਾਲਤ ਆ ਉਹ ਜਾ ਕੇ ਸਕੂਲਾਂ ਦੇ ਵਿੱਚ ਉਹਨਾਂ ਅਧਿਆਪਕਾਂ ਨੂੰ ਪੁੱਛਣ ਵਾਲੀ ਹੈ, ਉਹਨਾਂ ਦਾ ਹਾਲ ਕੀ ਹੈ, ਬੇਰੁਜ਼ਗਾਰਾਂ ਨੂੰ ਅਧਿਆਪਕਾਂ ਨੂੰ ਪੁੱਛਣ ਵਾਲੀ ਹੈ, ਉਹਨਾਂ ਦੀ ਸਥਿਤੀ ਕੀ ਆ। ਜੀ
ਜੀ ਬਿਲਕੁਲ, ਸੋ ਸਥਿਤੀ ਤਾਂ ਤੁਸੀਂ ਬਿਆਨ ਸਾਰੀ ਕਰ ਹੀ ਦਿੱਤੀ ਹੈ ਤੇ ਬਾਕੀ ਲੋਕ ਵੀ ਦੇਖ ਰਹੇ ਨੇ ਤੇ ਆਪਾਂ ਵੀ ਚਰਚਾ ਕਰਦੇ ਰਹਾਂਗੇ ਤੇ ਗੱਲਾਂ ਬਾਤਾਂ ਜਿਹੜੀਆਂ ਸਾਰੀਆਂ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰਦੇ ਰਹਾਂਗੇ। ਪਰ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ ਤੇ ਖਬਰਾਂ ਤੇ ਗੱਲਬਾਤ ਕੀਤੀ।
ਸ਼ੁਕਰੀਆ ਜੀ ਮਨਦੀਪ।
ਸੋ ਇਹ ਸੀ ਸਾਡੀ ਖਾਸ ਪੇਸ਼ਕਸ਼ Punjabi Vox ਪ੍ਰੋਗਰਾਮ, ਤੇ ਜੇਕਰ ਤੁਹਾਨੂੰ ਚੰਗਾ ਲੱਗਾ ਤਾਂ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।